ਹਰੇਕ ਨੂੰ ਆਜ਼ਾਦੀ ਹੈ ਭਾਰਤ ਵਿੱਚ ਸੰਵਿਧਾਨ ਦੇ ਮੁਤਾਬਿਕ ਆਪਣਾ ਧਰਮ ਬਦਲਣ ਦੀ। ਜਿੰਨੇ ਜਾਣਾ ਜਾਏ, ਪਰ ਕਾਨੂੰਨੀ ਤੌਰ ਤੇ ਜਾਏ ਨਾ। ਨਾਮ ਬਦਲੇ ਆਪਣਾ, ਆਪਣੇ ਜਿਹੜੇ ਐੱਸਸੀ- ਬੀਸੀ ਕੋਟੇ ਦੇ ਬੈਨੀਫਿਟ ਉਹ ਛੱਡ ਦੇ। ਇਹ ਪੱਗਾਂ ਬੰਨ੍ਹ ਕੇ ਤੇ ਇਹ ਲੋਕ ਇਹ ਡਰਾਮੇ ਜੋ ਕਰਦੇ ਸਟੇਜਾਂ ਦੇ ਵਿੱਚ, ਨਚਾਉਂਦੇ ਫਿਰ ਉਹਨਾਂ ਨੂੰ। ਇਹ ਤੋਹੀਨ ਪੱਗ ਦੀ ਹੈ, ਇਹ ਪੱਗ ਗੁਰੂ ਕਲਗੀਧਰ ਦੀ ਹੈ। ਸਿਰ ਢੱਕਣਾ ਪਾਪ ਹੈ ਬਾਈਬਲ ਦੇ ਵਿੱਚ ਬੰਦੇ ਵਾਸਤੇ, ਤੇ ਔਰਤ ਵਾਸਤੇ ਸਿਰ ਨੰਗਾ ਕਰਨਾ ਪਾਪ ਹੈ। ਇਹ ਦੋਨੋਂ ਪਾਪ ਦੀ ਕੈਟਾਗਰੀ ਚ ਆਉਂਦੇ ਨੇ। ਔਰਤਾਂ ਨੰਗੇ ਸਿਰ ਤੁਸੀਂ ਨਚਾਉਂਦੇ ਹੋ ਤੇ ਬੰਦਿਆਂ ਦੀ ਪੱਗਾਂ ਬੰਨ੍ਹਾਉਂਦੇ ਹੋ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਉਦਾਸੀ, ਮੁਖੀ ਉਦਾਸੀ ਟਕਸਾਲ ਇੰਟਰਨੈਸ਼ਨਲ, ਪਹਿਲਾਂ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਵਾਸਤੇ। ਤੇ ਇਹ ਪ੍ਰੈਸ ਕਾਨਫਰੰਸ ਉਸੇ ਤਰ੍ਹਾਂ ਦੀ ਹੈ ਜਿਵੇਂ ਪਿਛਲੇ ਸਾਲ ਹੋਈ ਸੀਗੀ, ਪਰ ਐਤਕੀ ਜਿਹੜੇ ਮੁੱਦੇ ਆਪਾਂ ਪਿਛਲੇ ਸਾਲ ਖੜ੍ਹੇ ਕੀਤੇ ਸੀ, ਜਿਹੜੇ ਸਵਾਲ ਗਵਰਨਮੈਂਟ ਨੂੰ ਪੁੱਛੇ ਸੀ ਆਪਾਂ, ਉਹਦੇ ਉੱਤੇ ਹੀ ਅਸੀਂ ਫਿਰ ਇੱਕ ਦਫਾ ਰਿਮਾਈਂਡਰ ਦੇਣਾ ਸਰਕਾਰ ਨੂੰ ਕਿ ਇੱਕ ਸਾਲ ਹੋ ਚੱਲਿਆ, ਜਿਹੜੇ ਕਾਨੂੰਨ ਅਸੀਂ ਮੰਗ ਕੀਤੀ ਸੀ ਪੰਜਾਬ ਦੇ ਵਿੱਚ ਪਾਰਿਤ ਕਰਨ ਵਾਸਤੇ, ਤਾਂ ਕਿ ਜਿਹੜਾ ਗੈਰ ਕਾਨੂੰਨੀ ਧਰਮ ਪਰਿਵਰਤਨ ਦੀ ਇਹ ਜੋ ਇਹ ਚੱਲ ਰਹੀ ਹੈ ਇੱਕ ਸਾਜ਼ਿਸ਼, ਇਹਨੂੰ ਰੋਕਿਆ ਜਾ ਸਕੇ। ਹੁਣ ਇਹਦੇ ਉੱਤੇ ਯੂਪੀ ਗਵਰਨਮੈਂਟ ਨੇ ਜਿਹੜਾ ਇਲੀਗਲ ਕਨਵਰਜਨ ਹੈ, ਉਹ ਤੇ ਕਾਨੂੰਨ ਬਣਾਤਾ ਹੈ। ਹੁਣ ਉੱਥੇ ਯੂਪੀ ਦੇ ਅੰਦਰ ਕੋਈ ਵੀ ਗੈਰ ਕਾਨੂੰਨੀ ਧਰਮ ਪਰਿਵਰਤਨ ਨਹੀਂ ਹੋ ਸਕਦਾ। ਜਿਹੜੀ ਆਪਾਂ ਮਤਲਬ ਜਿੰਨੇ ਵੀ ਮਸੀਹ ਭਾਈਚਾਰਾ ਜੁਆਇਨ ਕਰਨਾ ਹੈ, ਉਹਨੂੰ 2 ਸਾਲ ਚਰਚ ਜਾ ਕੇ ਡੀਐਮ ਅੱਗੇ ਪੇਸ਼ ਹੋ ਕੇ ਤੇ ਔਨ ਡਾਕੂਮੈਂਟ ਆਪਣੇ ਨਾਮ ਚੋਂ ਗੋਤ ਤੇ ਲਾਸਟ ਨੇਮ ਕੱਢ ਕੇ ਤੇ ਮਸੀਹ ਲਿਖਾਉਣਾ ਪੈਣਾ। ਹੁਣ ਯੂਪੀ 'ਚ ਹੋ ਚੁੱਕਾ, ਜਿਹੜੇ 3000 ਕਨਵਰਟ ਹੋਏ ਨੇ ਔਰ ਜਿਨ੍ਹਾਂ ਪਾਦਰੀਆਂ ਕੀਤੇ, ਉਹਨਾਂ ਤੇ ਉੱਥੇ ਕੇਸ ਦੀ ਮੰਗ ਹੋ ਚੁੱਕੀ ਹੈ ਔਰ ਉਹਨਾਂ ਖਿਲਾਫ ਉੱਥੇ ਯੂਪੀ ਗਵਰਨਮੈਂਟ ਐਕਸ਼ਨ ਬਹੁਤ ਜ਼ੋਰਦਾਰ ਲਏਗੀ। ਇਹੋ ਹੀ ਮੰਗ ਅਸੀਂ ਪੰਜਾਬ 'ਚ ਕੀਤੀ। ਅਸੀਂ ਕੋਈ ਵੀ ਗੈਰ ਕਾਨੂੰਨੀ ਚੀਜ਼ ਨਹੀਂ ਮੰਗੀ, ਨਾ ਧੱਕਾ ਕੀਤਾ, ਨਾ ਅਸੀਂ ਡਾਂਗ ਚੱਕੀ, ਨਾ ਕਿਸੇ ਨੂੰ ਮਾੜਾ ਆਖਿਆ। ਅਸੀਂ ਇਹੋ ਮੰਗਿਆ ਸਰਕਾਰ ਤੋਂ ਬਈ ਹਰੇਕ ਨੂੰ ਆਜ਼ਾਦੀ ਹੈ ਭਾਰਤ ਵਿੱਚ ਸੰਵਿਧਾਨ ਦੇ ਮੁਤਾਬਿਕ ਆਪਣਾ ਧਰਮ ਬਦਲਣ ਦੀ, ਪਰ ਉਹਦੇ 'ਚ ਫਰਾਡ ਨਹੀਂ ਹੋਣਾ ਚਾਹੀਦਾ, 420 ਨਹੀਂ ਹੋਣੀ ਚਾਹੀਦੀ। ਜਿੰਨੇ ਧਰਮ ਛੱਡਣਾ ਹੈ, ਜਿੰਨੇ ਮਸੀਹ ਭਾਈਚਾਰਾ ਜੁਆਇਨ ਕਰਨਾ, ਉਹ ਜੀ ਸਦਕੇ ਜਾਵੇ, ਇੱਥੇ ਕੋਈ ਬੰਦਿਸ਼ ਨਹੀਂ ਹੈ। ਇਹ ਕੋਈ ਇਸਲਾਮ ਨਹੀਂ ਹੈ ਕਿ ਜਿਹੜਾ ਇਸਲਾਮ ਛੱਡੇਗਾ ਸਰ ਤਨ ਸੇ ਜੁਦਾ ਹੋ ਜਾਏਗਾ ਉਹਦਾ। ਜਿੰਨੇ ਜਾਣਾ ਜਾਏ, ਪਰ ਕਾਨੂੰਨੀ ਤੌਰ ਤੇ ਜਾਏ ਨਾ। ਨਾਮ ਬਦਲੇ ਆਪਣਾ, ਆਪਣੇ ਜਿਹੜੇ ਐੱਸਸੀ- ਬੀਸੀ ਕੋਟੇ ਦੇ ਬੈਨੀਫਿਟ ਉਹ ਛੱਡ ਦੇ। ਜੇ ਜੰਨਤ ਲੈਣੀ ਹੈ ਤੇ ਜੇ ਹੈਵਨ 'ਚ ਜਾਣਾ ਤੇ ਛੱਡ ਕੇ ਜਾਵੇ। ਸਾਡੀ ਦਸਤਾਰ, ਕਿਉਂਕਿ ਕਲਗੀਧਰ ਦਾ ਬਚਨ ਹੈ ਕਿ ਮੇਰਾ ਖਾਲਸਾ 1.25 ਲੱਖ 'ਚ ਪਛਾਣਿਆ ਜਾਏਗਾ। ਹੁਣ ਕਿੱਦਾਂ ਪਛਾਣੋਗੇ? ਇਹ ਪੱਗਾਂ ਬੰਨ੍ਹ ਕੇ ਤੇ ਇਹ ਲੋਕ ਇਹ ਡਰਾਮੇ ਜੋ ਕਰਦੇ ਸਟੇਜਾਂ ਦੇ ਵਿੱਚ, ਨਚਾਉਂਦੇ ਫਿਰ ਉਹਨਾਂ ਨੂੰ। ਇਹ ਤੋਹੀਨ ਪੱਗ ਦੀ ਹੈ, ਇਹ ਪੱਗ ਗੁਰੂ ਕਲਗੀਧਰ ਦੀ ਹੈ। ਔਰ ਦੂਸਰਾ, ਇਹ ਗੈਰ ਇਖਲਾਕੀ ਪ੍ਰੈਕਟਿਸ ਹੈ ਔਰ ਐਂਟੀ ਬਿਬਲੀਕਲ ਪ੍ਰੈਕਟਿਸ ਹੈ। ਬਾਈਬਲ ਇਹਦਾ ਇਜਾਜ਼ਤ ਨਹੀਂ ਦਿੰਦੀ। ਮੈਂ ਜੌਨ ਕੋਟਲੀ ਨੂੰ ਪੁੱਛਿਆ ਸੀਗਾ ਵੀ ਕੀ ਬਾਈਬਲ ਦੇ ਵਿੱਚ, ਇਹੋ ਗੱਲ ਮੈਂ ਨੂਰਲੇ ਨੂੰ ਪੁੱਛੀ ਹੈ, ਇਹੋ ਗੱਲ ਮੈਂ ਇਹਨੂੰ ਦਿਓਲ ਨੂੰ ਪੁੱਛੀ, ਸਾਰਿਆਂ ਪਾਸਿਓਂ ਇਹ ਗੱਲ ਪੁੱਛੀ ਹੈ, ਕੀ ਬਾਈਬਲ ਬੰਦੇ ਨੂੰ ਸਿਰ ਢੱਕਣ ਦੀ ਆਗਿਆ ਦਿੰਦੀ ਹੈ? ਅੱਜ ਤੱਕ ਜਵਾਬ ਨਹੀਂ ਆਇਆ ਕਿਸੇ ਦਾ ਵੀ, ਕਿਉਂਕਿ ਨਹੀਂ ਦਿੰਦੀ। ਸਿਰ ਢੱਕਣਾ ਪਾਪ ਹੈ ਬਾਈਬਲ ਦੇ ਵਿੱਚ ਬੰਦੇ ਵਾਸਤੇ, ਤੇ ਔਰਤ ਵਾਸਤੇ ਸਿਰ ਨੰਗਾ ਕਰਨਾ ਪਾਪ ਹੈ। ਇਹ ਦੋਨੋਂ ਪਾਪ ਦੀ ਕੈਟਾਗਰੀ ਚ ਆਉਂਦੇ ਨੇ। ਔਰਤਾਂ ਨੰਗੇ ਸਿਰ ਤੁਸੀਂ ਨਚਾਉਂਦੇ ਹੋ ਤੇ ਬੰਦਿਆਂ ਦੀ ਪੱਗਾਂ ਬੰਨ੍ਹਾਉਂਦੇ ਹੋ।
ਜੇ ਧਰਮ ਛੱਡਣਾ, ਫਰਾਡ ਨਾ ਕਰੋ, 420 ਨਾ ਕਰੋ ਸਾਡੇ ਨਾਲ, ਆਰਾਮ ਨਾਲ ਜਾਓ, ਔਨ ਡਾਕੂਮੈਂਟ ਜਾਓ। ਦੂਸਰਾ, ਜਿਹੜਾ ਇਹ ਕਾਨੂੰਨ ਭਾਰਤ ਦੇ ਓਲਡ ਸੰਵਿਧਾਨ 'ਚ ਹੈਗਾ, Drug and Magical Remedy Act, ਉਹਦੇ ਅਧੀਨ ਮਹਾਰਾਸ਼ਟਰ ਕਈ ਸਟੇਟਾਂ ਦੇ ਵਿੱਚ ਇਹ ਲੋਕ ਬੈਨ ਹੋ ਚੁੱਕੇ ਨੇ, ਕਿਉਂਕਿ ਇਹਨਾਂ ਦੇ ਕੋਲ ਗਿਆਨ ਨਾਲ ਤੇ ਕਿਸੇ ਨੂੰ ਲੈ ਕੇ ਨਹੀਂ ਜਾਂਦੇ। ਬਾਈਬਲ ਦਾ ਤੇ ਪਾਸਟਰਾਂ ਨੂੰ ਨਹੀਂ ਪਤਾ। ਹੁਣ ਨਰੂਲੇ ਨੇ ਕਿਹਾ ਸੀ ਕਿ ਮੇਰੇ ਨਾਲ ਕੋਈ ਬੈਠੇ, ਸੱਤੇ ਦਿਨ ਬੈਠੇ, ਮੈਂ ਕਿਹਾ ਸੀ ਮੈਂ ਤਿਆਰ ਹਾਂ, ਚੈਨਲ ਵੀ ਤੇਰਾ, ਜਗ੍ਹਾ ਵੀ ਤੇਰੀ, ਮੈਂ ਸਿਰਫ ਇੱਕ ਫੋਨ ਲੈ ਕੇ ਆਵਾਂਗਾ ਵੀ ਤਾਂ ਕਿ ਤੂੰ ਡਿਲੀਟ ਨਾ ਕਰੇ ਬਾਅਦ, ਜਿੰਨੇ ਮਹੀਨਾ ਬੜਾ ਮਹੀਨਾ ਬੈਠ ਮੇਰੇ ਨਾਲ। ਇਹਨਾਂ ਚੋਂ ਇੱਕ ਵੀ ਬੰਦਾ, 1 ਸਾਲ ਹੋ ਚੱਲਾ ਔਰ ਅਸੀਂ ਪਿਛਲੇ 15 ਸਾਲ ਤੋਂ ਲੜ ਰਹੇ ਹਾਂ, ਅਜੇ ਤੱਕ ਕੋਈ ਸਾਹਮਣੇ ਇਹ ਕਹਿ ਕੇ ਨਹੀਂ ਆਇਆ ਕਿ ਮੈਂ ਡਿਬੇਟ ਨੂੰ ਤਿਆਰ ਹਾਂ। ਉਹ ਜਿਹੜਾ ਪਿਛਲੀ ਵਾਰੀ ਕੋਈ ਆਇਆ ਸੀਗਾ, ਕੋਈ ਭੱਟੀ ਭੱਟੀ ਕਰਕੇ, ਉਹ ਤੇ ਸਾਨੂੰ ਦੇਖ ਕੇ ਦੌੜ ਗਿਆ ਚੈਨਲ ਛੱਡ ਕੇ। ਤੇ ਜੌਨ ਕੋਟਲੀ ਆਇਆ, ਉਹਨੂੰ ਕਿਸੇ ਗੱਲ ਦਾ ਜਵਾਬ ਹੀ ਨਹੀਂ ਆ ਰਿਹਾ, ਉਹ ਕੋਈ ਦੱਸ ਨਹੀਂ ਪਾ ਰਿਹਾ ਬਾਈਬਲ ਦੇ ਵਿੱਚੋਂ। ਇਹ ਕੰਮ ਅਗਰ ਗਵਰਨਮੈਂਟ ਆਪਣੇ ਹੱਥ 'ਚ ਲਏਗੀ ਤੇ ਸ਼ਾਂਤੀ ਨਾਲ ਹੱਲ ਹੋ ਜਾਏਗਾ, ਕਿਉਂਕਿ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ, ਬੇਅਦਬੀਆਂ ਵੱਧ ਰਹੀਆਂ ਨੇ। ਤੇ ਜਿਹੜਾ ਪਾਸਟਰ ਫੜੇ ਗਏ ਆ, ਉਹਦੇ ਉੱਤੇ ਮੀਡੀਆ ਚੁੱਪ ਹੋ ਜਾਂਦਾ ਹੈ। ਸ਼ਰੇਆਮ ਕਾਰ 'ਚੋਂ ਗੁਟਕੇ ਪਾੜ ਕੇ ਪਾਸਟਰ ਸੁੱਟ ਰਿਹਾ ਹੈ ਤੇ ਕਿਸੇ ਮੀਡੀਆ ਨੇ ਕਵਰ ਨਹੀਂ ਕੀਤਾ। ਉਦੋਂ ਵੀ ਆਪੇ ਹੀ ਆਵਾਜ਼ ਚੱਕੀ ਸੀ ਵੀ ਕਿਉਂ ਇੱਥੇ ਮੀਡੀਆ ਚੁੱਪ ਹੈ। ਸਿਰਫ ਵੋਟਾਂ ਦੀ ਰਾਜਨੀਤੀ ਕਰਕੇ ਇਹਨਾਂ ਅੱਗੇ ਪੰਜਾਬ ਬਰਬਾਦ ਕੀਤਾ। ਜੂਨ ਦਾ ਮਹੀਨਾ ਚੱਲਦਾ ਪਿਆ, ਅੱਗੇ ਲੱਖਾਂ ਜਾਨਾਂ ਸਾਡੀਆਂ ਗਈਆਂ ਨੇ। ਸਾਨੂੰ ਚਾਹੀਦਾ ਤੇ ਕਿ ਪੰਚਮ ਪਾਤਸ਼ਾਹ ਸ਼ਹੀਦੀ ਬਾਰੇ ਬੋਲੀਏ ਆਪਾਂ। ਆਪਾਂ ਜਿਹੜਾ ਜੂਨ 84 ਦੇ ਜੋ ਕਾਂਗਰਸ ਨੇ ਕੀਤਾ ਦਰਬਾਰ ਸਾਹਿਬ ਨਾਲ, ਸਿੱਖਾਂ ਨਾਲ, ਆਪਾਂ ਉਹਦੇ ਬਾਰੇ ਗੱਲ ਕਰੀਏ। ਪਰ ਸਾਡੀ ਮਜਬੂਰੀ ਹੈ ਕਿ ਇਹਨਾਂ ਦਿਨਾਂ 'ਚ ਗੱਲ ਕਰਨੀ ਬਣਦੀ, ਕਿਉਂਕਿ ਜਿਸ ਧਰਮ ਨੂੰ ਬਚਾਉਣ ਵਾਸਤੇ ਲੱਖਾਂ ਜਾਨਾਂ ਗਈਆਂ ਨੇ, ਅੱਜ ਉਸੇ ਧਰਮ ਦੇ ਪੈਰੋਕਾਰ ਜਿਹੜੇ ਨੇ ਉਹ ਛੱਡ ਕੇ ਤੇ ਦੂਜੇ ਪਾਸੇ ਜਾ ਰਹੇ ਨੇ। ਹੁਣ ਇਹਨਾਂ ਨੇ ਨਵਾਂ ਡਰਾਮਾ ਸ਼ੁਰੂ ਕਰ ਲਿਆ, ਕਹਿੰਦੇ ਅਸੀਂ ਧਰਮ ਨਹੀਂ ਬਦਲਦੇ, ਅਸੀਂ ਜੀਵਨ ਬਦਲਦੇ ਹਾਂ। ਜੇ ਤੁਸੀਂ ਧਰਮ ਨਹੀਂ ਬਦਲਦੇ, ਜੀਵਨ ਬਦਲਦੇ ਆ, ਤੇ ਸਾਡੇ ਗੁਰੂ ਘਰਾਂ 'ਚ ਆਓ, ਸਾਡੇ ਮੰਦਰਾਂ 'ਚ ਨਾਲ ਸਾਡੇ ਚਲੋ, ਲੰਗਰ ਛਕੋ। ਜਿਹੜਾ ਉਹ ਕਹਿੰਦਾ ਸੀ ਨਾ ਨਰੂਲਾ ਕਿ ਬਾਈਬਲ ਦੇ ਵਿੱਚ ਵਿਧਾਨ ਹੈ ਜੀ, ਇਹ ਨਹੀਂ ਪ੍ਰਸ਼ਾਦ ਖਾ ਸਕਦੇ, ਕਿਉਂਕਿ ਪੇਗਨ ਸੀ ਉਸ ਵੇਲੇ, ਉਹ ਮੂਰਤੀ ਅੱਗੇ ਬਲੀ ਚੜ੍ਹਦੀ ਸੀ, ਉਹ ਬਲੀ ਚੜ੍ਹਿਆ ਪ੍ਰਸ਼ਾਦ ਨਹੀਂ ਖਾ ਸਕਦੇ, ਇਹ ਕੜਾਹ ਪ੍ਰਸ਼ਾਦ ਦੇਗ ਹੈ। ਮਤਲਬ ਇਹਨਾਂ ਨੂੰ ਬਾਈਬਲ ਵੀ ਨਹੀਂ ਪਤਾ ਕਿ ਕਿਹੜੀ ਕਿਹੜੀ ਕੋਟੇਸ਼ਨ, ਕਿਹੜੀ ਵਰਸ ਕਿਸ ਕਰਕੇ ਆਈ ਹੋਈ ਹੈ, ਨਾ ਇਹ ਦੱਸ ਸਕੇ। ਜਿਹੜੀਆਂ ਵਰਸਿਸ ਕੋਟ ਕਰ ਰਹੇ ਨੇ, ਉਹ ਸਾਰੀਆਂ ਗਲਤ ਟਰਾਂਸਲੇਸ਼ਨ ਕੀਤੀਆਂ ਹੋਈਆਂ ਇੰਗਲਿਸ਼ ਤੋਂ। ਇਹਦੇ ਉੱਤੇ ਖੁੱਲ੍ਹਾ ਚੈਲੰਜ ਹੈ, ਪੰਜਾਬੀ ਤੇ ਇੰਗਲਿਸ਼ ਟਰਾਂਸਲੇਸ਼ਨ ਬਰਾਬਰ ਲੈ ਕੇ ਬੈਠੋ, ਪੜ੍ਹਿਆ ਲਿਖਿਆ ਕੌਣ ਇਹਨਾਂ ਦੇ ਵਿੱਚ ਜਿਹੜਾ ਸਮਝ ਸਕੇ? ਉਹ ਜਿਹੜੀ ਜਨਤਾ ਜਾਂਦੀ, ਉਹ ਤੇ ਚਾਹੇ ਸਕੂਲ ਵੀ ਨਹੀਂ ਗਈ ਹੋਈ, ਤੇ ਉਹਨਾਂ ਨੂੰ ਮੂਰਖ ਬਣਾਉਣ ਵਾਸਤੇ ਇੱਕ ਪੰਜਾਬੀ ਬੋਲਦਾ, ਨਾਲ ਇੰਗਲਿਸ਼ ਟਰਾਂਸਲੇਸ਼ਨ ਕਰ ਰਿਹਾ। ਬੰਦਾ ਪੁੱਛੇ ਵੀ ਪੰਜਾਬੀ ਤੇ ਸਮਝ ਆ ਰਹੀ ਹੈ, ਇੰਗਲਿਸ਼ ਕਿਹਨੂੰ ਸੁਣਾ ਰਹੇ ਤੁਸੀਂ? ਇੰਨਾ ਕਿਹੜਾ ਪੜ੍ਹਿਆ ਲਿਖਿਆ ਤੁਹਾਡੇ ਵਿੱਚ? ਸੋ ਇਹ ਜਿਹੜਾ ਡਰਾਮਾ ਇਹ ਬੰਦ ਹੋਣਾ ਚਾਹੀਦਾ। ਤੇ ਗਵਰਨਮੈਂਟ ਨੂੰ ਫਿਰ ਸਾਡੇ ਉਹੀ ਬੇਨਤੀਆਂ ਨੇ ਵੀ ਇੱਕ ਤੇ ਇਲੀਗਲ ਕਨਵਰਜਨ ਤੇ ਜਿਹੜਾ ਯੂਪੀ ਦਾ ਕਾਨੂੰਨ ਪੰਜਾਬ 'ਚ ਲਿਆਂਦਾ ਜਾਵੇ, ਦੂਜਾ Drug and Magical Remedy Act ਜਿਹੜਾ ਮਹਾਰਾਸ਼ਟਰ, ਉਹ ਪੰਜਾਬ 'ਚ ਲਿਆਂਦਾ ਜਾਵੇ। ਸਿਰਫ ਦੋ ਕਾਨੂੰਨ ਪੰਜਾਬ 'ਚ ਆ ਜਾਣ ਨਾ, ਤੇ ਸਾਰਾ ਪ੍ਰੋਪਾਗੈਂਡਾ ਬੰਦ ਹੋ ਜਾਏਗਾ। ਹੁਣ ਇਹਨਾਂ ਕਰਨਾ ਕੀ ਹੈ ਕਿ ਜਿਵੇਂ ਲਾਸਟ ਟਾਈਮ ਕੀ ਹੋਇਆ, ਇਹਨਾਂ ਦੀ ਇੱਕ ਬੀ ਟੀਮ ਬਣ ਜਾਂਦੀ ਹੈ ਜਿਹੜੀ ਬਹੁਤ ਸੌਫਟਲੀ ਖੇਡਦੀ ਹੈ, ਜਿਹਦੇ ਵਿੱਚ ਕੈਥਲਿਕਸ ਨੇ, ਜਿਹਦੇ ਵਿੱਚ ਆਰਥੋਡਾਕਸ ਨੇ, ਜਿਹਦੇ ਵਿੱਚ ਪੈਂਟਾਕੋਸਟਲਸ ਨੇ, ਜਿਹੜੇ ਅਕਾਲ ਤਖਤ ਤੇ ਜਾਣਗੇ ਵੀ ਸਾਡਾ ਇਹਨਾਂ ਨਾਲ ਕੋਈ ਤਾਲੁਕ ਨਹੀਂ ਹੈ। ਜੇ ਤੁਹਾਡਾ ਇਹਨਾਂ ਨਾਲ ਕੋਈ ਤਾਲੁਕ ਨਹੀਂ ਹੈ, ਤੁਸੀਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਦੇ? ਤੁਸੀਂ ਕਿਉਂ ਚੁੱਪ ਹੋ ਜਾਂਦੇ ਹੋ? ਉਦੋਂ ਹੀ ਤੁਸੀਂ ਅਕਾਲ ਤਖਤ ਤੇ ਆਉਂਦੇ ਹੋ ਜਦੋਂ ਅਸੀਂ ਬੋਲਦੇ ਹਾਂ ਇਹਨਾਂ ਨੂੰ ਬਚਾਉਣ ਵਾਸਤੇ, ਆਪਣੇ ਆਪ ਨੂੰ ਬਚਾਉਣ ਵਾਸਤੇ। ਸੋ ਇਹ ਜਿਹੜਾ ਜਾਲ ਫੈਲਿਆ ਹੋਇਆ ਹੈ, ਇਹ ਕ੍ਰਿਸਚਨ ਵੀ ਨਹੀਂ ਹੈ ਕਿਸੇ ਪੂਰੇ ਤਰੀਕੇ ਦੇ ਨਾਲ, ਕਿਉਂਕਿ ਇਹਨਾਂ ਨੂੰ ਨਾ ਤੇ ਵੈਟੀਕਨ ਰੈਕਗਨਾਈਜ਼ ਕਰ ਰਿਹਾ, ਪਰ ਉਹਨਾਂ ਨੂੰ ਪਤਾ ਹੈ ਕਿ ਇਹ ਕੀ ਕਰ ਰਹੇ ਨੇ। ਉਹ ਚੁੱਪ ਹੈ ਕਿਉਂਕਿ ਇੰਨਾ ਫੰਡ ਜਿਹੜਾ ਘੁੰਮ ਰਿਹਾ ਹੈ।
ਲੱਗਦਾ ਪੰਜਾਬ 'ਚ ਜਿਹੜਾ ਕਾਨੂੰਨ ਲਾਗੂ ਹੋਊਗਾ?
ਪੰਜਾਬ ਦੇ ਵਿੱਚ ਆਸ ਹੈ ਨਹੀਂ, ਪਰ ਆਵਾਜ਼ ਚੁੱਕਣਾ ਸਾਡਾ ਫਰਜ਼ ਹੈ ਨਾ। ਉਹ ਚਿੜੀ ਵਾਲੀ ਕਹਾਣੀ ਵੀ ਅੱਗ ਤੇ ਨਹੀਂ ਬੁਝਣੀ, ਚੁੰਝ ਪਾਣੀ ਦੇ ਭਰ ਕੇ ਪਾਵਾਂ, ਮੈਂ ਆਪਣਾ ਫਰਜ਼ ਤੇ ਨਿਭਾਵਾਂ ਨਾ। ਆਪਾਂ ਪਿਛਲੇ ਸਾਲ ਇਕੱਠੇ ਹੋਏ ਸੀਗੇ, ਤੁਹਾਡੀ ਪੱਤਰਕਾਰ ਭਰਾਵਾਂ ਦੀ ਕਿਰਪਾ ਸਦਕਾ ਇੰਨਾ ਵੱਡਾ ਮੋਰਚਾ ਖੁੱਲ੍ਹ ਗਿਆ ਕਿ ਅੱਜ ਜਿਹੜਾ ਬਟਾਲੇ ਕਿ ਇਹਨਾਂ ਨੇ ਕੀਤਾ ਹੈ ਉਹ ਇਕੱਠ, ਉਹਦਾ ਪੋਸਟਰ ਕਿੱਥੇ ਹੈ? ਇਹਨੇ ਫਿਰ ਕਰੂਸੇਡ ਲਫ਼ਜ਼ ਇਹਨੇ ਉੱਥੇ ਯੂਜ਼ ਕੀਤਾ ਹੈ। ਔਰ ਇਸ ਉੱਲੂ ਦੇ ਪੱਠੇ ਨੂੰ ਅੱਗੇ ਵੀ ਦੱਸ ਚੁੱਕੇ ਆ, ਇਹ ਸਾਨੂੰ ਅਨਪੜ੍ਹ ਕਹਿੰਦੇ ਸੀ ਨਾ, ਇਹਨਾਂ 10ਵੀਂ ਸ਼ਤਾਬਦੀ ਦੇ ਵਿੱਚ ਵੈਟੀਕਨ ਨੇ ਕਰੂਸੇਡ ਲਫ਼ਜ਼ ਬੈਨ ਕੀਤਾ ਹੋਇਆ, ਕਿਉਂਕਿ ਕਰੂਸੇਡ ਦੇ ਥੱਲੇ ਲੱਖਾਂ ਜਾਨਾਂ ਗਈਆਂ ਨੇ, ਦੁਨੀਆ ਭਰ ਦੇ ਕਤਲੋਆਮ ਹੋਇਆ ਹੈ ਬਹੁਤ ਵੱਡੇ ਲੈਵਲ ਤੇ। ਇਹ ਕਹਿੰਦੇ ਨਾ ਭਾਰਤ ਦੇ ਬੋਲਣ ਦੀ ਆਜ਼ਾਦੀ ਹੈ, ਡਿਬੇਟ ਬਾਹਰ ਚੱਲਦੀ, ਇੱਥੇ ਬੋਲ ਕੇ ਦਿਖਾ ਦਿਓ। ਇਹ ਜੋ ਮਰਜ਼ੀ ਬੋਲਣ, ਜੇ ਅਸੀਂ ਕੁਝ ਕਹਿ ਤਾ ਇਹਨਾਂ ਕਹਿਣਾ ਜੀ ਇਹ ਤੇ 295 ਲੱਗਣੀ ਚਾਹੀਦੀ ਹੈ। ਹੁਣ ਜਿਹੜੀ ਸ਼ਰਮਿਸ਼ਠਾ ਫੜੀ ਗਈ ਹੈ, ਜਿਹਨੂੰ ਅਰੈਸਟ ਕਰਕੇ ਬੰਗਾਲ ਲੈ ਗਏ ਨੇ, ਹੁਣ ਮੈਂ ਇਹ ਕਹਿੰਦਾ ਵੀ ਹਿੰਦੂ ਇੰਨਾ ਤੇ ਜਾਗ ਗਿਆ ਨਾ, ਨੂਪੁਰ ਸ਼ਰਮਾ ਵਾਲੀ ਜੋ ਹੋਇਆ ਸੀ ਹੁਣ ਨਹੀਂ ਹੋਇਆ। ਹੁਣ ਛੁੱਟੀਆਂ ਦੇ ਵਿੱਚ ਵੀ ਕੋਰਟ ਬੈਠੀ ਹੈ, ਪੈਨਲ ਬੈਠਾ ਹੈ, ਉਹਦੇ ਉੱਤੇ ਕਾਰਵਾਈ ਹੋਈ ਹੈ, ਉਹਨੂੰ ਵਾਪਸ ਅਸਾਮ ਲਿਆਉਣ ਦੀ ਗੱਲ ਚੱਲਦੀ ਪਈ ਹੈ। ਅਸਾਮ ਦਾ ਸੀਐਮ ਗੱਲ ਕਰ ਰਿਹਾ ਹੈ, ਸਾਰੇ ਹਿੰਦੂ ਜਿਹੜੇ ਮੰਚ ਨੇ, ਸਾਊਥ ਦੇ ਐਕਟਰ ਅੱਗੇ ਆ ਗਏ ਨੇ ਉਹਦੇ ਹੱਕ ਦੇ ਵਿੱਚ। ਜਿਸ ਤਰ੍ਹਾਂ ਹਿੰਦੂ ਆ ਜਾਗਰਤ ਹੋਇਆ, ਸਿੱਖਾਂ ਨੂੰ ਜਾਗਣ ਦੀ ਲੋੜ ਹੈ। ਪਰ ਸਿੱਖਾਂ ਨੂੰ, ਪੰਜਾਬ ਦਾ ਜਿਹੜਾ ਸਿੱਖ ਹੈ, ਜਿਹੜਾ ਬਾਹਰਲਾ ਸਿੱਖ ਹੈ, ਦਿੱਲੀ ਦੇ ਮੇਰੀ ਬਾਹਰ ਗੱਲ ਹੁੰਦੀ ਹੈ, ਉਹ ਸਾਰੇ ਚਿੰਤਾ ਦੇ ਵਿੱਚ ਨੇ।
ਬਾਬਾ ਜੀ ਹਮੇਸ਼ਾ ਤੁਹਾਨੂੰ ਇਹ ਕਹਿ ਜਾਂਦਾ ਵੀ ਇਹ ਬਾਬਾ ਜੀ ਬਾਹਰੋਂ ਆਉਂਦੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਕਹਿੰਦੇ ਇੱਥੋਂ ਦੀ ਜਥੇਬੰਦੀਆਂ, ਸਿੱਖ ਜਥੇਬੰਦੀ ਨਾਲ ਕੋਈ ਨਹੀਂ ਕਰਦਾ।
ਦੇਖੋ, ਗੱਲ ਇਦਾਂ ਹੈ ਕਿ ਜਦ ਇੱਥੋਂ ਦੇ ਨਹੀਂ ਬੋਲਣਗੇ ਫਿਰ ਸਾਨੂੰ ਤੇ ਬਾਹਰੋਂ ਆਉਣਾ ਹੀ ਪੈਣਾ। ਇੱਕ ਸਾਲ ਆਪਾਂ ਨੂੰ ਹੋਇਆ ਬਾਹਰੋਂ ਆਏ ਨੂੰ, ਹੁਣ ਇੱਕ ਸਾਲ 'ਚ ਮੈਂ ਅੱਗੇ ਵੀ ਕਹਿੰਦਾ ਵੀ ਇਕੱਲਾ ਬੰਦਾ ਆ ਕੇ ਬਹਿ ਗਿਆ, ਇੰਨਾ ਪਰਿਵਰਤਨ ਆਪਾਂ ਕਰਤਾ। ਜੇ ਜਥੇਬੰਦੀਆਂ ਦੇ ਵਿੱਚ ਗਿੱਟਿਆਂ 'ਚ ਜਾਨ ਹੋਵੇ, ਗੋਡਿਆਂ 'ਚ ਜਾਨ ਹੋਵੇ, ਜੇ ਇਹਨਾਂ ਦੇ ਅੰਦਰ ਉਹ ਗੁੱਦਾ ਹੋਵੇ, ਇਹਨਾਂ ਦੇ ਅੰਦਰ ਉਹ ਦਮ ਹੋਵੇ। ਹੁਣ ਤੇ ਨਾ ਗੱਲ ਉਹ ਬਣੀ ਪਈ ਵੀ ਖੋਤੇ ਤੇ ਸ਼ੇਰ ਦੀ ਖੱਲ ਪਈ ਹੈ। ਮੇਰੇ ਇੱਕ ਆਰਟੀਕਲ ਸੀ ਕਿ ਸ਼ੇਰਾਂ ਦੀ ਕੌਮ ਕਿ ਭੇਡਾਂ ਦਾ ਵੱਗ, ਬੜਾ ਪਿੱਟਿਆ ਸੀ ਉਦੋਂ ਵੀ ਇਸੇ ਤੇ ਸੀਗਾ ਵੀ ਕਿਉਂ ਨਹੀਂ ਅੱਜ ਸਿੱਖ ਸਮਾਜ ਬੋਲਦਾ ਪਿਆ, ਨਾ ਇਹ ਬੋਲੇ, ਨਾ ਤੇ ਕਥਾਵਾਚਕ ਬੋਲਣ, ਨਾ ਹੀ ਚਲੋ ਕੀਰਤਨ ਪਰ ਉਹ ਕਿਸੇ ਗਿਣਤੀ 'ਚ ਨਹੀਂ ਆਉਂਦੇ, ਨਾ ਹੀ ਕੋਈ ਸੰਤ ਸਮਾਜ ਬੋਲੇ, ਨਾ ਕੋਈ ਜਥੇਬੰਦੀ ਬੋਲੇ, ਸਵਾਏ ਬਾਬਾ ਮੇਜਰ ਸਿੰਘ ਸੋਢੀ ਦੇ ਕੋਈ ਨਹੀਂ ਸਾਡੇ ਨਾਲ ਖਲੋਤਾ ਅਜੇ ਤੱਕ। ਉਦੋਂ ਵੀ ਜਦੋਂ ਉਹਨੇ ਅਰੈਸਟ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਸਾਰਾ ਸਾਡਾ ਹਿੰਦੂ ਸਮਾਜ ਨਾਲ ਸੀਗਾ, ਨਾਮਧਾਰੀ ਸੰਪਰਦਾ ਸਾਡੇ ਨਾਲ ਸੀਗੀ, ਜਿਨ੍ਹਾਂ ਨੂੰ ਸਿੱਖ ਕਹਿੰਦੇ ਸੀ ਸਿੱਖ ਨਹੀਂ, ਜਿਨ੍ਹਾਂ ਨੂੰ ਤੁਸੀਂ ਸਿੱਖ ਨਹੀਂ ਮੰਨਦੇ ਉਹ ਤੇ ਲੜਾਈ ਲੜਦੇ ਪਏ, ਤੁਸੀਂ ਤੇ ਸਿੱਖ ਹੋ ਨਾ, ਤੁਸੀਂ ਕਿੱਥੇ ਮਰ ਗਏ ਹੋ ਸਾਰੇ? ਉਹਨਾਂ ਕਹਿਣਾ ਜੀ ਆਹ ਹਿੰਦੂ ਆ, ਇਹ ਆਰਐਸਐਸ ਨਾਲ ਬਹਿ ਗਿਆ ਜੀ, ਉਹ ਨਾਮਧਾਰੀ ਆ, ਉਹਦੇ ਸਿੱਖ ਨਹੀਂ, ਉਹਦੇ ਨਾਲ ਬਹਿ ਗਿਆ। ਪਿਛਲੀ ਵਾਰ ਨਹੀਂ ਹੋਇਆ?
ਸ਼੍ਰੋਮਣੀ ਕਮੇਟੀ ਵੱਲੋਂ ਚਿੰਤਾ ਵਿਅਕਤ ਕੀਤੀ ਜਾਂਦੀ ਹੈ।
ਐਸਜੀਪੀਸੀ ਤੇ ਆਪ ਇਹਨਾਂ ਸੇ ਕੰਮ ਕਰ ਰਹੀ ਹੈ।
ਇਹ ਧਰਮ ਪਰਿਵਰਤਨ ਦੀ ਚਿੰਤਾ ਬਹੁਤ ਵਿਅਕਤ ਕਰਦੇ ਆ ਕਿ ਉਹਨਾਂ ਨੂੰ ਚਾਹੀਦਾ ਨਾ ਕਿ ਉਹ ਕੋਈ
ਇੱਕ ਸਾਲ ਆਪਣੀ ਪਿਛਲੀ ਕਾਨਫਰੰਸ ਤੋਂ ਪਹਿਲਾਂ ਕਦੀ ਇਹਨੇ ਚਿੰਤਾ ਵਿਅਕਤ ਕੀਤੀ ਐਸਜੀਪੀਸੀ ਨੇ? ਮਤਲਬ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕੀਤੀ ਹੈ ਉਹਦਾ ਇੰਪੈਕਟ ਤੇ ਪਿਆ ਨਾ। ਹੁਣ ਘੱਟੋ ਘੱਟ ਇਹ ਕਹਿੰਦੇ ਸਾਨੂੰ ਚਿੰਤਾ ਹੈ, ਕੰਮ ਕਰਨ ਭਾਵੇਂ ਨਾ ਕਰਨ। ਹੁਣ ਮੰਦਰ ਗੁਲਾਮ ਨੇ ਸਾਰੇ, ਮੰਦਰਾਂ ਦਾ ਸਾਰਾ ਪੈਸਾ ਸੈਂਟਰ ਚੁੱਕਦੀ ਹੈ ਪੂਰੇ ਭਾਰਤ ਵਿੱਚ। ਜਿਹੜਾ ਕਾਂਗਰਸ ਨੇ ਕਾਨੂੰਨ ਬਣਾਇਆ ਸੀ, ਉਹਦੇ ਅੰਦਰ ਜਿੰਨਾ ਮੰਦਰ ਹੈ ਉਹ ਸੈਂਟਰ ਥੱਲੇ ਦੇਤਾ ਤੇ ਸੈਂਟਰ ਅੱਜ ਵੀ ਮੰਦਰ ਲੁੱਟ ਰਹੀ ਹੈ। ਮੰਦਰਾਂ ਦਾ ਪੈਸਾ ਹਿੰਦੂ ਸਮਾਜ ਕੋਲ ਨਹੀਂ ਜਾ ਰਿਹਾ। ਇਹ ਆਪਾਂ ਇੱਕ ਸਾਈਡ ਤੇ ਕਰ ਦਈਏ, ਇਹਨਾਂ ਦੇ ਕੋਲ ਉਹ ਫੰਡ ਨਹੀਂ ਹੈਗੇ। ਪਰ ਸਾਡੀ ਪੰਜਾਬ ਦੀ ਐਸਜੀਪੀਸੀ, ਦਿੱਲੀ ਕਮੇਟੀ, ਹਰਿਆਣਾ ਕਮੇਟੀ, ਇਹਨਾਂ ਕੋਲ ਕਿੰਨਾ ਪੈਸਾ ਹੈ? ਇਹ ਲੋਕ ਕਿਉਂ ਨਹੀਂ ਕੰਮ ਕਰ ਰਹੇ? ਇਹਨਾਂ ਦਾ ਪੈਸਾ ਗਵਰਨਮੈਂਟ ਨਹੀਂ ਖਾਂਦੀ ਪਈ ਨਾ, ਇਹਨਾਂ ਦਾ ਪੈਸਾ ਇਹੋ ਹੀ ਖਾ ਰਹੇ ਨੇ ਔਰ ਇਹ ਸਾਰੇ ਚੁੱਪ ਨੇ। ਹੁਣ ਵਕਫ ਬੋਰਡ ਦੇ ਉੱਤੇ ਪੂਰਾ ਭਾਰਤ ਜਿਹੜਾ ਹੈ ਉਹ ਚਿੰਤਾ ਵਿਅਕਤ ਕਰ ਰਿਹਾ ਹੈ। ਸਿਰਫ ਪੰਜਾਬ ਦੇ ਅੰਦਰ ਜੇ ਵਕਫ ਦੀ ਗੱਲ ਕਰਾਂਗੇ ਤਾਂ ਫੇਰ ਪਿੱਟ ਜਾਣਾ ਇਹਨਾਂ ਨੇ। ਤੇ ਜਿਹੜੇ ਬਾਹਰ ਖਾਲਿਸਤਾਨੀ ਬੈਠੇ ਆ, ਉਹ ਇਹ ਕਹਿੰਦੇ ਵੀ ਜਿਹੜੀ 5 ਆਈ ਸਟੇਟ ਹੈ ਸਾਨੂੰ ਉਹ ਲੈ ਕੇ ਦੇਗੀ ਜੀ ਖਾਲਿਸਤਾਨ, ਤੇ ਇਹ ਸਾਡੀ ਕ੍ਰਿਸਚਨ ਲੜਾਈ ਕਰਾ ਰਿਹਾ। ਕਦੀ ਕਹਿੰਦੇ ਸਾਨੂੰ ਪਾਕਿਸਤਾਨ ਲੈ ਕੇ ਦੇਗਾ, ਸਾਡੀ ਮੁਸਲਮਾਨ ਲੜਾਈ ਕਰਾ ਰਿਹਾ। ਜਿਹੜਾ ਹਿੰਦੂ ਗੁਰਦੁਆਰੇ ਆਉਂਦਾ ਹੈ, ਲੰਗਰ ਛਕਦਾ, ਗੁਰੂ ਨੂੰ ਗੁਰੂ ਕਹਿੰਦਾ ਹੈ, ਜਿਹਦੇ ਘਰ ਦੇ ਪ੍ਰੋਗਰਾਮਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ, ਹੁਣ ਅਸੀਂ ਪਿਛਲੇ ਸਾਲ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਮੰਦਿਰ ਦੇ ਵਿੱਚ, ਤੇ ਸਵਾਮੀ ਹੁਣਾਂ ਦਾ ਮੰਦਿਰ ਸੀਗਾ, ਉੱਥੇ ਕੀਰਤਨ ਵੀ ਹੋਇਆ, ਅਰਦਾਸ ਵੀ ਹੋਈ ਤੇ 100 ਤੋਂ ਵੱਧ ਸਰੋਪੇ ਪਾਏ, ਪੂਰੇ ਮੁਹੱਲੇ 'ਚ ਵੰਡੇ ਆਪਾਂ ਉੱਥੇ। ਤੇ ਅਸੀਂ ਕਿਹਾ ਵੀ ਇਹ ਸਾਡੇ ਭਰਾ ਨੇ, ਅਸੀਂ ਤੇ ਮੰਦਿਰ 'ਚ ਕਰ ਲਿਆ ਕੰਮ, ਹੁਣ ਤੁਸੀਂ ਇਹੋ ਹੀ ਕੰਮ ਜਿਹੜਾ ਮਸੀਤੇ ਕਰਕੇ ਦਿਖਾ ਦਿਓ, ਕਿਉਂਕਿ ਤੁਸੀਂ ਇੱਥੇ ਨਮਾਜ਼ਾਂ ਕਰਾ ਰਹੇ ਹੋ, ਲਿਆਓ ਕਰਾਓ ਕੀਰਤਨ। ਹੁਣ ਨਾਗਾਲੈਂਡ ਤੋਂ ਪਾਦਰੀ ਆਉਂਦੇ ਨੇ, ਉਹ ਦਰਬਾਰ ਸਾਹਿਬ ਪ੍ਰੇਅਰ ਕਰਦੇ ਵੀ ਇਹ ਚਰਚ ਬਣ ਜੇ। ਇਹਨਾਂ ਨੇ ਅੱਗੇ ਵੀ ਦਰਬਾਰ ਸਾਹਿਬ ਨੂੰ ਚਰਚ ਘੋਸ਼ਿਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਹਿੰਦੂ ਸਿੱਖਾਂ ਦੇ 5000 ਲਾਸ਼ਾਂ ਡਿੱਗੀਆਂ ਸੀਗੀਆਂ ਦਰਬਾਰ ਸਾਹਿਬ ਬਚਾਉਣ ਵਾਸਤੇ। ਤੇ ਹੁਣ ਜਿਹੜੀ ਬੈਲਟ, ਚਰਚ ਬੈਲਟ ਚੱਲਦੀ ਪਈ, ਕੀ ਦਰਬਾਰ ਸਾਹਿਬ ਦੁਆਲੇ ਦੁਆਲੇ ਘੁੰਮਦੀ ਨਹੀਂ ਪਈ? ਇਹਨਾਂ ਦੇ ਪਾਦਰੀ ਆਉਂਦੇ ਨੇ ਤੇ ਉੱਥੇ ਪ੍ਰੇਅਰ ਕਰਦੇ ਨੇ ਦਰਬਾਰ ਸਾਹਿਬ ਵਾਸਤੇ। ਇਹਨਾਂ ਦੇ ਪਾਦਰੀ ਆਉਂਦੇ ਨੇ, ਉਹ ਗੁਰੂ ਰਾਮਦਾਸ ਵਾਸਤੇ ਪ੍ਰੇਅਰ ਕਰਦੇ ਪਏ ਨੇ। ਔਰ ਸਾਰੀ ਐਸਜੀਪੀਸੀ ਸੁੱਤੀ ਹੋਈ ਹੈ। ਹੁਣ ਆਪਣੀ ਪ੍ਰੈਸ ਕਾਨਫਰੰਸ ਤੋਂ ਬਾਅਦ ਫਿਰ ਇੱਕ ਡੈਲੀਗੇਸ਼ਨ ਜਿਹੜਾ ਹੈ ਅਕਾਲ ਤਖਤ ਜਾਏਗਾ, ਉਹਨੂੰ ਫਿਰ ਸਰੋਪਾ ਪਾਏਗਾ।
ਤੁਸੀਂ ਵੀ ਅਕਾਲ ਤਖਤ ਜਾਓਗੇ, ਜਥੇਦਾਰ ਨੂੰ ਮਿਲੋਗੇ ਜੀ ਇਸ ਬਾਰੇ?
ਨਹੀਂ, ਲੱਗਦਾ ਨਹੀਂ, ਲੋੜ ਨਹੀਂ ਸਾਨੂੰ, ਕਿਉਂਕਿ ਉਹ ਜਾਈਦਾ ਉੱਥੇ ਨੇ ਜਿੱਥੇ ਕੋਈ ਉਮੀਦ ਹੋਵੇ। ਹਾਂ, ਇੱਕ ਚਿੱਠੀ ਕੱਢ ਦਾਂਗੇ, ਕਿਸੇ ਨੂੰ ਭੇਜ ਦਾਂਗੇ ਨੋਟਿਸ ਦੇ ਕੇ, ਪਰ ਉੱਥੇ ਤੇ ਉਮੀਦ ਉਹਨਾਂ ਅੱਜ ਤੱਕ ਐਸਾ ਕੋਈ ਕੰਮ ਕੀਤਾ ਜਿਹੜਾ ਸਾਡੀ ਉਮੀਦ ਤੇ ਖਰਾ ਉਤਰਿਆ ਹੋਵੇ?
ਲੱਗਦਾ ਤੁਹਾਡੀ ਇਸ ਪ੍ਰੈਸ ਤੋਂ ਬਾਅਦ ਤੁਹਾਡਾ ਵਿਰੋਧ ਵੀ ਹੋਊਗਾ, ਤੁਹਾਡੇ ਸਿਰ ਪਰਚੇ ਲਈ ਵੀ ਸਿਫਾਰਿਸ਼ ਕੀਤੀ ਜਾਊਗੀ?
ਹਾਂ, ਕਰਦੇ। ਮੇਰੇ ਤਾਂ ਅਜੇ ਪਰਚੇ ਸਟੈਂਡ ਕਰਦੇ ਪਏ ਨੇ।
ਕਿਹਦੇ ਪਰਚੇ ਉੱਤੇ ਹੋਊਗੇ?
ਆਪਣੇ ਤੇ ਸਦਰ ਥਾਣਾ ਜਲੰਧਰ FIR ਦਰਜ ਹੈ ਆਪਣੀ, ਇੱਥੇ DC ਦਫ਼ਤਰ ਧਰਨਾ ਮਾਰਿਆ ਸੀਗਾ, ਲੁਧਿਆਣੇ ਵੀ ਕੀਤਾ ਸੀਗਾ। ਤੇ ਉਹ ਤੇ ਚਲੋ ਸਾਰਾ ਸਮਾਜ ਆਪਣੇ ਨਾਲ ਹੈ, ਤੇ ਜੇ ਮੈਂ ਇਕੱਲਾ ਹੁੰਦਾ ਤੇ ਇਹਨਾਂ ਕਿਤੇ ਖਲੋਣ ਦੇਣਾ ਸੀ ਆਪਾਂ ਨੂੰ?
ਇਹ ਪਖੰਡਵਾਦ ਦੀ ਵਿਰੋਧਤਾ ਕਰਨ ਦੀ ਸਜ਼ਾ।
ਹਾਂ ਬਈ, ਬੋਲ ਬੋਲ ਸਿੱਖਾਂ ਵਾਸਤੇ ਬੋਲਣ ਦੀ ਸਜ਼ਾ। ਉਦੋਂ ਮੈਂ ਜਦੋਂ ਆਇਆ ਸੀ, ਹਿੰਦੂ ਸਿੱਖ ਸੰਗਠਨ ਅਸੀਂ ਇਕੱਠੇ ਹੋਏ ਆ, ਤਾਂ ਜਾ ਕੇ ਇਹਨਾਂ ਨੂੰ ਨੱਥ ਪਈ ਹੈ। ਨਹੀਂ ਤਾਂ ਤੁਸੀਂ ਮੈਨੂੰ ਇਹ ਦੱਸੋ ਵੀ ਇੱਕ ਬੰਦਾ ਗਿਣਾਓ ਜਿਹੜਾ ਇਹਨਾਂ ਬਾਰੇ ਬੋਲਿਆ ਤੇ ਜਿਹਨੂੰ ਜੇਲ੍ਹ ਨਾ ਹੋਈ ਹੋਵੇ।
ਪਰ ਪ੍ਰਸ਼ਾਸਨ ਤੇ ਸਰਕਾਰਾਂ ਦੀ ਕੀ ਮਜਬੂਰੀਆਂ ਨੇ ਜਿਹੜਾ ਕਿ ਸਹੀ ਕੰਮ, ਸਹੀ ਕਾਰਵਾਈ ਨਹੀਂ ਹੋ ਪਾ ਰਹੀ?
ਗੱਡੀਆਂ ਦੇ ਗੋਡੇ ਜਿਹੜੇ ਟੇਕ
ਫੰਡਿੰਗ, ਪੈਸਾ।
ਇਹਨਾਂ ਦੇ ਕੋਲ ਵੋਟ ਬੈਂਕ ਤੇ ਹੈ ਹੀ ਹੈ, ਪੈਸਾ ਬਹੁਤ ਹੈ। ਹੁਣ ਸਰਕਾਰ ਨੂੰ ਚਾਹੀਦਾ ਵੀ ਜਿੱਥੇ ਬਾਕੀਆਂ ਦੇ ਈਡੀ ਪੈਂਦੀ ਹੈ, ਕਿ ਨਰੂਲੇ ਤੇ ਈਡੀ ਨਹੀਂ ਪੈਣੀ ਚਾਹੀਦੀ? ਕੀ ਬਲਜਿੰਦਰ ਤੇ ਈਡੀ? ਹੁਣ ਇਹਨਾਂ ਨੇ ਜੀ ਇਹ ਜਿਹੜੇ ਇਹ ਕੀ ਕਹਿੰਦੇ ਵੀ ਜਿਹੜੇ ਧੱਕੇ ਹੋਏ ਸਮਾਜ ਚੋਂ ਸ਼ਡਿਊਲ ਕਾਸਟ ਨੇ, ਸ਼ੂਦਰ ਨੇ ਜੀ, ਉਹ ਮੈਨੂੰ ਦੱਸੋ ਵੀ ਨਰੂਲਾ ਕਿਹੜਾ ਸ਼ਡਿਊਲ ਕਾਸਟ ਹੈ, ਦਿਓਲ ਕਿਹੜਾ ਸ਼ਡਿਊਲ ਕਾਸਟ ਹੈ, ਬਲਜਿੰਦਰ ਕਿਹੜਾ ਸ਼ਡਿਊਲ ਕਾਸਟ ਹੈ? ਮੈਨੂੰ ਇਹਨਾਂ ਜੇ ਪਾਦਰੀ ਹੈ, ਉਹ ਕਿਹੜੇ ਸ਼ਡਿਊਲ ਕਾਸਟ ਆਉਂਦੇ ਨੇ? ਵੀ ਆ ਜਿਹੜਾ ਸਾਡਾ ਜੱਟ ਭਾਈਚਾਰਾ ਇਹ ਕਹੇ ਪੱਲਾ ਝਾੜ ਜਾਂਦਾ ਵੀ ਇਹ ਜੀ ਉਹ ਬਣਦੇ ਮੈਂ ਵੀ ਤੁਹਾਡੇ ਪਾਦਰੀ ਤੇ ਸਾਰੇ ਵੱਡੀਆਂ ਜਾਤਾਂ ਵਾਲੇ ਨੇ ਨਾ, ਜਿਹੜੀਆਂ 100 ਵਾਸਤੇ ਜਾਤਾਂ ਬਣਾਈਆਂ ਨੇ, ਉਹਨਾਂ 'ਚ ਐਸਸੀ ਕੋਟਾ ਕਿੱਥੇ ਦਿਖਾਓ? ਐਸਸੀ ਵਾਲੇ ਜੇ ਜ਼ਾਤ ਪਾਤ ਨਹੀਂ ਹੈਗੀ ਤੇ ਪੰਜਾਬ ਦੇ ਪਾਦਰੀਆਂ ਨੂੰ ਸ਼ੂਦਰਾਂ ਨੂੰ ਕਿਉਂ ਟਰੀਟ ਕਰਦਾ ਸਾਊਥ?
ਬਾਬਾ ਜੀ, ਸਰਕਾਰ ਤੋਂ ਤੁਸੀਂ ਮੰਗ ਕਰ ਲਈ, ਕਿ ਜੇਕਰ ਸਰਕਾਰ ਤੁਹਾਡੀ ਮੰਗ ਨਹੀਂ ਪੂਰੀ ਕਰਦੀ, ਕਿ ਹਾਈ ਕੋਰਟ ਦਾ ਦਰਵਾਜ਼ਾ ਖੜਕਾਓਗੇ ਕੋਈ?
ਜਿੰਨੇ ਅਸੀਂ ਆਲਰੇਡੀ ਖੜਕਾਇਆ ਹੋਇਆ ਹੈ। ਹੁਣ ਪਟੀਸ਼ਨਾਂ ਪੈਣਗੀਆਂ ਤੇ ਅਸੀਂ ਤਕਰੀਬਨ ਜਿੰਨੇ ਵੀ ਜ਼ਿਲ੍ਹਿਆਂ ਦੇ ਡੀਸੀ ਨੇ, ਜਿੰਨੇ ਵੀ ਡੀਐਮ ਨੇ, ਤਕਰੀਬਨ ਸਾਡੀ ਹੁਣ ਕੋਸ਼ਿਸ਼ ਇਹ ਹੈ ਵੀ ਉਹ ਜਿਹੜੇ ਪਰਚੇ ਨੇ ਉਹਨਾਂ ਨੂੰ ਲਗਾਤਾਰ ਭੇਜੀ ਜਾਈ ਜਦ ਤੱਕ ਕਿ ਇਹਨਾਂ ਦੇ ਨਾਸਾਂ ਤੱਕ ਦਮ ਨਹੀਂ ਹੁੰਦਾ। ਸੈਂਟਰ ਤੱਕ ਵੀ ਜਾਵਾਂਗੇ ਅਸੀਂ, ਕਿਉਂਕਿ ਪੰਜਾਬ ਗਵਰਨਮੈਂਟ ਨੇ ਕੁਛ ਨਹੀਂ, ਸੈਂਟਰ ਹੀ ਕੋਈ ਐਸਾ ਕਾਨੂੰਨ ਪਾਸ ਕਰ ਦੇ, ਅੱਗੇ ਵੀ ਕੀਤਾ ਹੀ ਹੈ।
ਇਸ ਮੁਹਿੰਮ 'ਚ ਕਿੰਨਾ ਕੁ ਸਮਰਥਨ ਮਿਲਿਆ?
ਸਮਰਥਨ ਤੁਸੀਂ ਇਹ ਦੇਖ ਲਓ ਇੰਨਾ ਹੈ ਕਿ ਇਹ ਜਿੰਨੇ ਵੀ ਕੱਲ ਦਾਅਵੇ ਕਰਦੇ ਸੀ, ਅੱਜ ਸਾਰੇ ਚੁੱਪ ਚਪੀਤੇ ਕੰਮ ਕਰਦੇ ਵੇ ਚੋਰੀ ਵਾਲੇ। ਕਿ ਹੁਣ ਤੁਸੀਂ ਉਹ ਵੀਡੀਓ ਦੇਖ ਰਹੇ ਹੋ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਕਰੂਸੇਡ ਕਾਲ ਕੀਤਾ ਸੀ ਪਿਛਲੇ ਸਾਲ, ਕਿ ਅੱਜ ਉਹ ਕੀਤਾ ਕੰਮ ਇਹਨਾਂ ਨੇ ਬਟਾਲੇ ਕੀਤਾ, ਭਾਵੇਂ 10 ਲੱਖ ਬੰਦਾ ਇਕੱਠਾ ਕਰ ਲਿਆ। ਭੀੜ ਦੀ ਨਹੀਂ ਗੱਲ ਹੁੰਦੀ, ਪਰ ਗੱਲ ਹੈ ਕਿ ਉਸ ਜ਼ੋਰ ਨਾਲ ਇਹ ਲੋਕ ਆ ਸਕੇ ਨੇ। ਉਹਦਾ ਨਾਮ ਕੋਈ ਸ਼ਰਮਾ ਸ਼ਰਮਾ ਕਰਕੇ ਹੈ ਉੱਥੇ, ਉਹ ਹੁਣ ਤੇ ਲੁਧਿਆਣੇ ਚਲਾ ਗਿਆ, ਸਵਪਨ ਸ਼ਰਮਾ। ਉਹ ਸਾਨੂੰ ਕਰੂਸੇਡ ਪੜ੍ਹਾ ਰਿਹਾ ਸੀਗਾ ਵੀ ਬਾਬਾ ਜੀ ਇਹਦਾ ਮਤਲਬ ਹੁੰਦਾ ਪ੍ਰਚਾਰ, ਕਰੂਸੇਡ ਦਾ ਮਤਲਬ ਸਿੱਧਾ ਸਿੱਧਾ ਜੰਗ ਹੈ, ਤਲਵਾਰ ਦੇ ਨਾਲ, ਹਮਲੇ ਦੇ ਨਾਲ। ਜਿਹੜੀ ਚੀਜ਼ ਕ੍ਰਿਸਚੀਅਨਿਟੀ 'ਚ ਬੈਨ ਹੈ, ਸਾਰਾ ਕੁਝ ਪ੍ਰੈਕਟਿਸ ਕਰ ਰਹੇ ਆ, ਪਰ ਕ੍ਰਿਸਚੀਅਨ ਚੁੱਪ ਨੇ ਇਹਦੇ ਉੱਤੇ। ਇਸ ਕਰਕੇ ਸਾਨੂੰ ਆਵਾਜ਼ ਚੱਕਣੀ ਪੈ ਰਹੀ ਹੈ। ਔਰ ਵੈਟੀਕਨ ਤੋਂ ਚਿੱਠੀ ਵੀ ਆ ਗਈ ਅਕਾਲ ਤਖਤ ਦੇ ਉੱਤੇ, ਮੰਗਵਾਈ, ਉਹਦੀ ਕਾਪੀ ਸਾਡੇ ਕੋਲ ਪਈ ਸੀ ਵੀ ਜਿਹੜਾ ਕਰੂਸੇਡ ਹੈ ਇਹ 10th ਸ਼ਤਾਬਦੀ ਵਿੱਚ ਬੈਨ ਕੀਤਾ ਸੀ ਪੋਪ ਵੱਲੋਂ ਕਿ ਇਹ ਦੁਬਾਰਾ ਲਫ਼ਜ਼ ਨਾ ਵਰਤੇ ਜਾਵੇ, ਕਿਉਂਕਿ ਇਹਦੇ ਚੱਲਦੇ ਬਹੁਤ ਸਾਰੀਆਂ ਜਾਨਾਂ ਗਈਆਂ ਨੇ। ਪਰ ਇਹ ਲੋਕ ਉਹ ਪ੍ਰੈਕਟਿਸ ਬੰਦ ਨਹੀਂ ਕਰ ਰਹੇ। ਸੋ ਗਵਰਨਮੈਂਟ, ਪੰਜਾਬ ਗਵਰਨਮੈਂਟ ਇਹ ਤੇ ਥੱਕੀ ਹੋਈ ਸਰਕਾਰ ਹੈ। ਇਹਨਾਂ ਨੇ ਕਦੀ ਵੀ ਆਪਣੀ, ਹੁਣ ਇਹ ਕਹਿਣਗੇ ਸੈਂਟਰ ਕਰਦੀ ਹੈ, ਯੋਗੀ ਆਦਿੱਤਿਆਨਾਥ ਕੀ ਉਹ ਸੈਂਟਰ ਅੰਡਰ ਨਹੀਂ ਹੁੰਦੀ ਯੂਪੀ? ਉਹ ਆਪਣੀ ਪੂਰੀ ਪਾਵਰ ਯੂਜ਼ ਕਰਦਾ ਪਿਆ। ਮਮਤਾ ਬੈਨਰਜੀ ਚਾਹੇ ਗਲਤ ਕਰ ਰਹੀ ਹੈ, ਉਹ ਅਲੱਗ ਬੰਗਲਾਦੇਸ਼ ਬਣਾ ਰਹੀ ਕਲਕੱਤਾ ਨੂੰ, ਪਰ ਉਹ ਆਪਣੀ ਪਾਵਰ ਦੀ ਯੂਜ਼ ਕਰ ਰਹੀ ਨਾ। ਤਾਮਿਲਨਾਡੂ ਦੇ ਅੰਦਰ ਕੀ ਸੀ ਆਪਣੀ ਪਾਵਰ ਯੂਜ਼ ਨਹੀਂ, ਕੀ ਕਰਨਾਟਕ ਆਪਣੀ ਪਾਵਰ ਯੂਜ਼ ਨਹੀਂ ਕਰ ਰਹੇ? ਸੋ ਪੰਜਾਬ ਸਰਕਾਰ ਕਿਉਂ ਡਰਦੀ ਹੈ? ਕਿਉਂ ਇਹਨਾਂ ਦੇ ਡੀਐਨਏ ਦੇ ਵਿੱਚ, ਕਿਉਂ ਇਹਨਾਂ ਜੜ੍ਹਾਂ 'ਚ ਇੰਨਾ ਡਰ ਭਰਿਆ ਹੋਇਆ ਹੈ ਕਿ ਇਹ ਮੂੰਹ ਖੋਲ ਕੇ ਰਾਜੀ ਨਹੀਂ ਹੈ? ਇਹ ਸਿਰਫ ਵੋਟਾਂ ਦੀ ਰਾਜਨੀਤੀ ਹੈ, ਹੋਰ ਕੁਝ ਨਹੀਂ ਹੈ। ਜੇ
ਪੰਜਾਬ 'ਚ ਜ਼ਿਆਦਾ ਧਰਮ ਪਰਿਵਰਤਨ ਦਾ ਰੌਲਾ ਰਹਿੰਦਾ ਜੀ।
ਨਹੀਂ, ਇਹ ਪੰਜਾਬ 'ਚ ਘੱਟ ਹੈ, ਸਾਊਥ।
ਜ਼ਿਆਦਾ ਤਾਂ ਇੱਥੇ ਰਹਿੰਦਾ। ਧੀਰੇਂਦਰ ਸ਼ਾਸਤਰੀ ਜੀ ਨੇ।
ਵੀ ਚਿੰਤਾ ਜ਼ਾਹਰ ਕੀਤੀ ਹੈ ਪੰਜਾਬ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਧਰਮ ਪਰਿਵਰਤਨ ਹੈ।
ਹਾਂ ਹਾਂ ਧੀਰੇਂਦਰ ਸ਼ਾਸਤਰੀ ਨੂੰ ਇਹ ਸਿੱਖਾਂ ਵਾਸਤੇ ਸ਼ਰਮ ਔਰ ਡੁੱਬ ਮਰਨ ਦੀ ਗੱਲ ਹੈ ਜੇ ਧੀਰੇਂਦਰ ਸ਼ਾਸਤਰੀ ਨੂੰ ਇੱਥੇ ਆ ਕੇ ਗੱਲ ਕਰਨੀ ਪੈ ਰਹੀ ਹੈ। ਇਹ ਪੰਜਾਬ ਦੇ ਹਿੰਦੂਆਂ ਵਾਸਤੇ ਸ਼ਰਮ ਤੇ ਡੁੱਬ ਮਰਨ ਦੀ ਗੱਲ ਹੈ ਜੇ ਧੀਰੇਂਦਰ ਸ਼ਾਸਤਰੀ ਨੂੰ ਪੰਜਾਬ 'ਚ ਇਹ ਗੱਲ ਕਹਿਣਾ ਪੈ ਰਿਹਾ। ਕਿਉਂ ਪੰਜਾਬ ਦਾ ਹਿੰਦੂ ਨਹੀਂ ਬੋਲਦਾ ਪਿਆ? ਇਕੱਲੇ ਸਿੱਖ ਤੇ ਕਨਵਰਟ ਨਹੀਂ ਨਾ ਹੋ ਰਹੇ, ਬਾਲਮੀਕ ਭਾਈਚਾਰਾ ਜਾ ਰਿਹਾ, ਰਵਿਦਾਸ ਭਾਈਚਾਰਾ ਜਾ ਰਿਹਾ, ਹਿੰਦੂ ਬਹੁਤ ਪੂਰਾ ਪੂਰਾ ਸਾਊਥ ਬੈਲਟ ਜਿਹੜੀ ਕਨਵਰਟ ਹੋ ਚੁੱਕੀ ਹੋਈ ਹੈ ਕ੍ਰਿਸਚੀਅਨਟੀ ਦੇ ਅੰਦਰ। ਪੰਜਾਬ ਦੀ ਸ਼ੁਰੂਆਤ ਹੈ ਜੇ।
ਕੀ ਲੱਗਦਾ ਐਡੀ ਵੱਡੀ ਕਨਵਰਟ ਹੋਣ ਦਾ ਕੀ ਕਾਰਨ ਕੀ?
ਕਾਰਨ ਉਹੀ ਭਰਮ ਭੁਲੇਖਾ ਹੈ, ਤੇ ਕੁਛ ਨਹੀਂ ਕਰਦੇ ਕਰਦੇ ਭੂਤ ਭਾਈ ਠੀਕ ਕਰਦੇ ਲੋਕਾਂ ਦੇ ਮਾੜੇ ਮੋਟੇ, ਉਹਦੇ ਸਾਡੇ ਪੰਡਤ ਕਰੀ ਜਾਂਦੇ ਨੇ 2100 ਰੁਪਏ ਦੇ ਵਿੱਚ।
ਪਰ ਬਾਬਾ ਜੀ, ਜਿਹੜੇ ਦਾਅਵੇ ਕਰਦੇ ਨੇ ਚਮਤਕਾਰ ਦੇ, ਬੰਦਾ ਮਰੇ ਬੰਦੇ ਨੂੰ ਜਿੰਦਾ ਕਰ ਦਾਂਗੇ ਜੀ, ਇਸ ਤਰ੍ਹਾਂ ਦੇ ਦਾਅਵੇ ਹੁੰਦੇ ਨੇ, ਉਹ ਦਾਅਵੇ ਕਿੱਥੇ ਤੱਕ ਸਹੀ ਨੇ?
ਬੰਦਾ ਗੱਲ ਬਿਮਾਰੀਆਂ ਦੂਰ ਕਰਨਗੇ।
ਉਹ ਆਪਾਂ ਪਿਛਲੇ ਸਾਲ ਵੀ ਗੱਲ ਕੀਤੀ ਸੀਗੀ ਵੀ ਮਰੀਜ਼ ਅਸੀਂ ਲਿਆਉਣੇ, ਠੀਕ ਕਰਕੇ ਦਿਖਾ ਦਿਓ। ਕਿ ਅੱਜ ਤੱਕ ਕਿਸੇ ਨੇ ਉਹ ਇਸ ਚੈਲੰਜ ਨੂੰ ਐਕਸੈਪਟ ਕੀਤਾ ਵੀ ਸਾਡਾ ਮੁਰਦਾ ਜ਼ਿੰਦਾ ਕਰ ਦਿਓ? ਉਹ ਜਿਹੜੇ ਆਪਣੇ ਇੱਕ ਉਹ ਮੁੰਡਾ ਮਿਲਿਆ ਸੀ ਜਿਹਨੇ ਮੁਰਦਾ ਖੜਿਆ ਸੀ ਉੱਥੇ, ਉਹਨੂੰ ਡੀਐਸਪੀ ਨਾਲ ਜੋੜੇ ਸੀਗੇ, ਕਹਿੰਦੇ ਬਾਬਾ ਜੀ ਸਾਨੂੰ ਸਭ ਪਤਾ ਕੀ ਹੋ ਰਿਹਾ, ਪਰ ਤੁਸੀਂ ਨਿਕਲ ਜਾਓ ਤਾਂ ਮਾਰ ਦੇਣਗੇ। ਉਹ ਤੇ ਕੇਸ ਹੋ ਗਿਆ। ਉਹਨੇ ਤੇ ਕੋਈ 295 ਵਾਲਾ ਕੰਮ ਨਹੀਂ ਕੀਤਾ ਨਾ, ਉਹਨੇ ਇਹ ਆਖਿਆ ਵੀ ਮੁਰਦਾ ਜਿੰਦਾ ਕਰੋ ਮੇਰਾ। ਉਹ ਅਜੇ ਮਰਿਆ ਹੀ ਸੀ ਤਾਜ਼ਾ ਤਾਜ਼ਾ, ਉਹ ਚੁੱਕ ਕੇ ਲੈ ਗਿਆ। ਉੱਥੇ ਵੀਡੀਓ ਬੜੀ ਵਾਇਰਲ ਹੋਈ ਉਹਦੀ, ਉਹ ਚੱਕ ਕੇ ਨੇ ਸਭਾ 'ਚ ਲੈ ਗਿਆ।
ਪਰ ਲੋਕਾਂ ਨੂੰ ਕਿੰਨੀ ਕੁ ਜਾਗਰੂਕ ਹੋਣ ਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਭਰਮ ਭੁਲੇਖੇ ਪਾਏ ਜਾਂਦੇ, ਬਹੁਤ ਬਹੁਤ ਜਿਹੜੀਆਂ ਕਿ ਐਸੀਆਂ ਬਿਮਾਰੀਆਂ ਗਣੀਆਂ ਜਾਂਦੀਆਂ ਵੀ ਠੀਕ ਹੋ ਜਾਂਦੀਆਂ ਨੇ।
ਜੇ ਬਿਮਾਰੀਆਂ ਠੀਕ ਹੁੰਦੀਆਂ, ਪੋਪ ਇੰਨੀ ਗੰਦੀ ਬਿਮਾਰੀ ਨਾਲ ਕਿਉਂ ਕਿਉਂ ਮਰਿਆ? ਪਹਿਲਾਂ ਨਹੀਂ ਮਰਿਆ, ਸਾਰੇ ਇਸੇ ਬਿਮਾਰੀ ਨਾਲ ਮਰਦੇ ਆ। ਇਹ ਪਰਮੇਸ਼ਰ ਤੁਹਾਨੂੰ ਬਾਰ-ਬਾਰ ਚੇਤਾਉਂਦਾ ਹੈ ਕਿ ਇਹ ਪਖੰਡੀ ਹੈ, ਇਹ ਕੁਝ ਨਹੀਂ ਕਰ ਪਾਣਗੇ। ਇਹ ਆਪਣਾ ਪੋਪ ਕੁਰਸੀ ਤੋਂ ਖੜਾ ਕੀਤਾ ਨਾ ਕਿਸੇ ਨੇ, ਤੇ ਸਾਡੇ ਬੰਦੇ ਕੀ, ਚਲੋ ਜੇ ਕਰਦੇ ਨੇ ਚਮਤਕਾਰ ਹੁੰਦਾ, ਮੈਂ ਨਹੀਂ ਡਿਨਾਈ ਕਰਦਾ ਇਸ ਨੂੰ, ਮੈਂ ਅੱਗੇ ਵੀ ਕਿਹਾ ਸੀਗਾ ਕਿ ਚਮਤਕਾਰ ਹੁੰਦੇ ਆ, ਮੈਂ ਡਿਨਾਈ ਨਹੀਂ ਕਰ ਰਿਹਾ, ਪਰ ਕਰਕੇ ਵਿਖਾਓ ਨਾ। ਹੁਣ ਜਿਹੜੀ ਵਰਸ ਕਹਿ ਰਹੀ ਹੈ ਵੀ ਉਹ ਜੋ ਮੇਰੇ ਨਾਂ ਤੇ ਚਮਤਕਾਰ ਕਰਨਗੇ, ਪਹਿਲਾਂ ਜ਼ਹਿਰੀਲੇ ਸੱਪ ਦਾ ਜ਼ਹਿਰ ਪੀਣਗੇ ਤੇ ਮਰਨਗੇ ਨਹੀਂ। ਹੁਣ ਉੱਥੇ ਉਹ ਮੈਨੂੰ ਲੱਗਾ ਪਤਾ ਕੋਟਲੀ ਕਹਿੰਦਾ ਵੀ ਉੱਥੇ ਇਹਨੇ ਟਰਾਂਸਲੇਟ ਚੇਂਜ ਕੀਤੀ, ਉਹ ਜੋ ਗਲਤੀ ਨਾਲ ਵੀ, ਗਲਤੀ ਨਾਲ ਥੋੜੀ, ਉਹ ਦਾਅਵਾ ਹੈ ਕਿ ਜਿਹੜਾ ਪਹਿਲਾਂ ਜ਼ਹਿਰ ਪੀਏਗਾ। ਔਰ ਇਹ ਚੈਲੰਜ ਦੁਨੀਆ ਭਰ 'ਚ ਕਿਸੇ ਕ੍ਰਿਸਚਨ ਨੇ ਅਜੇ ਤੱਕ ਐਕਸੈਪਟ ਨਹੀਂ ਕੀਤਾ। ਲੋਕਾਂ ਨੂੰ ਕਹਿੰਦੇ ਬਾਈਬਲ ਤੇ ਫੇਥ ਰੱਖੋ, ਤੁਹਾਡਾ ਬਾਈਬਲ ਤੇ ਕਿੰਨਾ ਕੁ ਫੇਥ? ਜੇ ਤੁਹਾਨੂੰ ਬਾਈਬਲ ਤੇ ਫੇਥ ਹੈ, ਜੇ ਤੁਹਾਨੂੰ ਆਪਣੇ ਯਿਸੂ ਤੇ ਫੇਥ ਹੈ, ਤੁਸੀਂ ਫਰਾਡ ਨਹੀਂ ਕਰ ਸਕਦੇ। ਹੁਣ ਅਸੀਂ ਕੋਈ ਇਲੀਗਲ ਮੰਗ ਤੇ ਨਹੀਂ ਮੰਗ ਰਹੇ, ਅਸੀਂ ਕਹਿੰਦੇ ਧਰਮ ਛੱਡੋ, ਪਰ ਲੀਗਲ ਤਰੀਕੇ ਨਾਲ ਜਾਓ ਨਾ।
ਸੰਤ ਸਮਾਜ ਦੀ ਲਹਿਰ ਜਿਹੜੀ ਤੁਹਾਡੇ ਵੱਲੋਂ ਸਾਹਮਣੇ ਚਲਾਈ ਗਈ ਆ, ਖੰਡਵਾਦ ਦੇ ਜਿਹੜੇ ਕੇਸ ਉਹਨਾਂ ਦੇ ਕਮੀ ਹੈ, ਕੀ ਧਰਮ ਪਰਿਵਰਤਨ ਦੀ ਕਮੀ ਹੈ?
ਧਰਮ ਪਰਿਵਰਤਨ 'ਚ ਕਮੀ ਆਈ ਕਿ ਨਹੀਂ ਆਈ ਇਹਦਾ ਸਾਨੂੰ ਪਤਾ ਨਹੀਂ, ਕੋਈ ਅਜੇ ਅੰਕੜੇ ਨਹੀਂ ਆਏ। ਪਰ ਇੱਕ ਚੀਜ਼ ਹੋਈ ਹੈ ਕਿ ਇਹ ਲੋਕ ਬੈਕ ਫੁੱਟ ਤੇ ਹੋ ਗਏ ਨੇ। ਜਿੰਨਾ ਇਹ ਰੌਲਾ ਪਾਉਂਦੇ ਸੀ, ਕੀ ਤੁਸੀਂ ਉਹ ਵੀਡੀਓ ਅੱਜ ਆ ਰਹੀਆਂ ਨੇ ਫਾਇਰ ਫਰ ਦੀਆਂ ਨੈਟ ਤੇ, ਦੇਖ ਰਹੇ ਤੁਸੀਂ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਹਮਲਾ ਕੀਤਾ ਸੀ ਪਿਛਲੇ ਸਾਲ, ਇਸ ਸਾਲ ਕੀਤਾ ਇਹਨਾਂ ਨੇ ਕੁਝ ਚੁੱਪ ਚਪੀਤੇ ਚੋਰੀ ਚ ਕੀਤਾ ਕੰਮ। ਇਹਦਾ ਮਤਲਬ ਮੀਡੀਆ ਦਾ ਜਿਹੜਾ ਕੰਮ ਹੈ, ਸਰਕਾਰ ਕਿਹਦੇ ਤੇ ਕੰਮ ਕਰ ਰਹੀ ਹੈ, ਕੁਝ ਤੇ ਹੋ ਰਿਹਾ ਬੈਕ ਐਂਡ ਤੇ ਜਿਹੜਾ ਆਮ ਪਬਲਿਕ ਨੂੰ ਨਹੀਂ ਪਤਾ, ਜਿਹਦੇ ਕਰਕੇ ਹੁਣ ਬਲਜਿੰਦਰ ਪਾਸਟਰ ਜੇਲ੍ਹ ਗਿਆ ਔਰ ਟਿਲ ਡੈਥ ਕਿੰਨਾ ਵੱਡਾ ਫੈਸਲਾ ਹੋਇਆ ਹੈ।
ਯੂਪੀ ਸਰਕਾਰ ਵੱਲੋਂ ਪੰਜਾਬ ਸਰਕਾਰ ਸਿੱਧੇ ਤੌਰ ਤੇ ਤੁਹਾਡੇ ਨਾਲ ਖੜੀ ਹੈ?
ਪੰਜਾਬ ਸਰਕਾਰ ਨਹੀਂ ਖੜੀ, ਪੰਜਾਬ ਸਰਕਾਰ ਮੇਰੇ ਖਿਲਾਫ ਖੜੀ ਹੈ। ਪੰਜਾਬ ਸਰਕਾਰ ਨਾਲ ਹੁੰਦੀ ਤੇ ਜਿਵੇਂ ਯੋਗੀ ਅਦਿੱਤਿਆਨਾਥ ਨੇ ਕੀਤਾ ਹੈ, ਮੈਂ ਤੇ ਇਹ ਕਹਿਣ ਨੂੰ ਤਿਆਰ ਹਾਂ ਵੀ ਪੰਜਾਬ ਨੂੰ ਇੱਕ ਯੋਗੀ ਚਾਹੀਦਾ ਹੈ, ਜਿਹੜਾ ਇਹ ਕੰਮ ਰੋਕੇ। ਨਾ ਤੇ ਪੰਜਾਬ ਦਾ ਵਾਸੀ ਇਸ ਕ੍ਰਿਸਚੀਅਨਟੀ ਤੇ ਬੋਲੇ, ਕਿਉਂਕਿ ਇਹਨਾਂ ਨੇ ਬਾਹਰਲੇ ਮੁਲਕਾਂ ਜਾਣਾ ਹੈ ਤੇ ਇਹ ਡਰਦੇ ਆ ਵੀ ਜੇ ਅਸੀਂ ਬੋਲਿਆ ਸਾਨੂੰ ਵੀਜ਼ੇ ਨਹੀਂ ਮਿਲਣੇ, ਖਰੇ ਕੰਟਰੀਆਂ ਸਾਡੇ ਖਿਲਾਫ ਹੋ ਜਾਣਗੀਆਂ। ਸਾਡਾ ਪ੍ਰਚਾਰਕ ਤਬਕਾ, ਸੰਤ ਸਮਾਜ ਤਾਂ ਚੁੱਪ ਹੈ ਵੀ ਜੇ ਅਸੀਂ ਬੋਲੇ ਸਾਨੂੰ ਹੋ ਸਕਦਾ ਬਾਹਰਲੀ ਕੰਟਰੀਆਂ ਵੀਜ਼ਾ ਨਾ ਦੇਣ। ਇਹਨਾਂ ਮੂਰਖਾਂ ਨੂੰ ਇਹੋ ਨਹੀਂ ਪਤਾ ਕਿ ਇਹ ਲੋਕ ਰੈਕਗਨਾਈਜ਼ ਨਹੀਂ ਹੈਗੇ।
ਤੁਸੀਂ ਬਾਹਰੋਂ ਆਏ, ਤੁਹਾਡੇ ਵੀਜ਼ੇ ਦੇ ਅਸਰ ਪਿਆ ਸੀ?
ਇਹ ਕਹਿੰਦੇ ਸੀ ਬਾਬੇ ਨੂੰ ਡਿਪੋਰਟ ਕਰਾਵਾਂਗੇ, ਤੇ ਉਹ ਕਿੰਨੇ ਅਨਪੜ੍ਹ ਲੋਕ ਨੇ। ਉਹ ਕੋਈ ਮਸੀਹ ਕਰਕੇ ਹੈ ਉੱਥੇ, ਇਕਬਾਲ ਮਸੀਹ ਕਰਕੇ, ਉਹ ਬੰਦੇ ਇਕੱਠੇ ਕੀਤੇ, ਪੁਤਲੇ ਫੂਕਣ ਨੇ ਮੇਰੇ ਉੱਤੇ ਰੌਲਾ ਪਾ ਰਹੇ ਵੀ ਬਾਬੇ ਨੂੰ ਡਿਪੋਰਟ ਕਰਾਵਾਂਗੇ। ਉਹ ਮੂਰਖੋ, 30 ਸਾਲ ਤੋਂ ਮੈਂ ਅਮਰੀਕਨ ਸਿਟੀਜ਼ਨ ਹੈ, ਤੁਸੀਂ ਡਿਪੋਰਟ ਮੈਂ ਕਿਵੇਂ ਕਰਾਵਾਂ? ਤੁਸੀਂ ਰੈਕਗਨਾਈਜ਼ ਨਹੀਂ ਹੈਗੇ, ਤੁਹਾਨੂੰ ਕੋਈ ਰੈਕਗਨਾਈਜ਼ ਨਹੀਂ ਕਰ ਰਿਹਾ। ਪਰ ਉਹ ਇੱਕ ਹੁੰਦਾ ਨਾ ਕਿ ਸ਼ਰਾਰਤੀ ਬੱਚਾ ਛੱਡਿਆ ਹੁੰਦਾ ਗੇਮ ਖਰਾਬ ਕਰਨ ਨੂੰ, ਵੀ ਜੇ ਕੋਈ ਫਸ ਗਿਆ ਤੇ ਫੜ ਲਾਂਗੇ ਆਪਾਂ।
ਕੀ ਲੱਗਦਾ ਨਹੀਂ ਕਿ ਟਰੰਪ ਵੀ ਆ ਤੁਹਾਡੇ ਵਾਸਤੇ ਬਾਬੇ ਨੂੰ?
ਹੈਂ? ਉਹ ਨਹੀਂ, ਇਦਾਂ ਕਿਤੇ ਡਿਪੋਰਟ ਕਰ ਦੇਣਗੇ? ਮੈਂ ਐਸਾ ਕੀ ਮੰਗ ਰਿਹਾ?
ਐਸੇ ਅਸਰ ਪੈਂਦਾ ਇਸ ਚੀਜ਼ ਦਾ, ਜਿਹੜਾ ਬੋਲਦਾ ਉਹਨੂੰ ਵੀਜ਼ਾ ਨਹੀਂ ਮਿਲਦਾ, ਤੁਹਾਡੀ ਗੱਲ ਨਾਲ?
ਨਹੀਂ, ਕੁਝ ਨਹੀਂ ਪੈਂਦਾ। ਉਹ ਦੇਖੋ, ਹੁਣ ਆਪਾਂ ਸ਼ੁਰੂ ਕੀਤਾ, ਅੱਜ ਮੈਂ ਇੰਨਾ ਖੁਸ਼ ਹਾਂ ਵੀ ਆਪਾਂ ਤੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਆਪਾਂ ਤੇ ਫਿਰ ਆਪਾਂ ਲੀਗਲ ਕਾਰਵਾਈ 'ਚ ਪੈ ਗਏ। ਉਹਦੇ ਬਾਅਦ ਕੀ ਚੈਨਲਾਂ ਦੇ ਉੱਤੇ ਡਿਬੇਟ ਆਮ ਨਹੀਂ ਹੋ ਗਈ ਕੀ ਸਾਰੇ? ਪਰ ਉਹਨਾਂ ਨਾ ਤਾਂ ਉਹਨਾਂ ਪੱਤਰਕਾਰਾਂ ਨੂੰ ਇੰਨੀ ਅਕਲ ਹੈ, ਨਾ ਹੀ ਜਿਹੜੇ ਉੱਥੇ ਪੈਨਲ ਤੇ ਗੈਸਟ ਉਹਨਾਂ ਨੂੰ ਇੰਨੀ ਅਕਲ ਹੈ ਕਿ ਲੜਾਈ ਸਾਡੀ ਬਾਈਬਲ ਦੇ ਨਾਲ ਨਹੀਂ ਹੈ, ਲੜਾਈ ਸਾਡੀ ਕਾਨੂੰਨ ਦੇ ਨਾਲ ਹੈ। ਹੁਣ ਜਿੰਨੀ ਡਿਬੇਟ ਬਾਈਬਲ ਦੀ ਬਾਹਰ ਚੱਲਦੀ ਹੈ, ਇਹ ਕਹਿੰਦੇ ਨਾ ਭਾਰਤ ਦੀ ਬੋਲਣ ਦੀ ਆਜ਼ਾਦੀ ਹੈ, ਡਿਬੇਟ ਬਾਹਰ ਚੱਲਦੀ, ਇੱਥੇ ਬੋਲ ਕੇ ਦਿਖਾ ਦਿਓ। ਇਹ ਜੋ ਮਰਜ਼ੀ ਬੋਲਣ, ਜੇ ਅਸੀਂ ਕੁਝ ਕਹਿ ਤਾ ਇਹਨਾਂ ਕਹਿਣਾ ਜੀ ਇਹ ਤੇ 295 ਲੱਗਣੀ ਚਾਹੀਦੀ ਹੈ। ਹੁਣ ਜਿਹੜੀ ਸ਼ਰਮਿਸ਼ਠਾ ਫੜੀ ਗਈ ਹੈ, ਜਿਹਨੂੰ ਅਰੈਸਟ ਕਰਕੇ ਬੰਗਾਲ ਲੈ ਗਏ ਨੇ, ਹੁਣ ਮੈਂ ਇਹ ਕਹਿੰਦਾ ਵੀ ਹਿੰਦੂ ਇਹਨਾਂ ਤੇ ਜਾਗ ਗਿਆ ਨਾ। ਨੂਪੁਰ ਸ਼ਰਮਾ ਵਾਲੀ ਜੋ ਹੋਇਆ ਸੀ ਹੁਣ ਨਹੀਂ ਹੋਇਆ। ਹੁਣ ਛੁੱਟੀਆਂ ਦੇ ਵਿੱਚ ਵੀ ਕੋਰਟ ਬੈਠੀ ਹੈ, ਪੈਨਲ ਬੈਠਾ ਹੈ, ਉਹਦੇ ਉੱਤੇ ਕਾਰਵਾਈ ਹੋਈ ਹੈ, ਉਹਨੂੰ ਵਾਪਸ ਅਸਾਮ ਲਿਆਉਣ ਦੀ ਗੱਲ ਚੱਲਦੀ ਪਈ ਹੈ। ਅਸਾਮ ਦਾ ਸੀਐਮ ਗੱਲ ਕਰ ਰਿਹਾ ਹੈ। ਸਾਰੇ ਹਿੰਦੂ ਜਿਹੜੇ ਮੰਚ ਨੇ, ਸਾਊਥ ਦੇ ਐਕਟਰ ਅੱਗੇ ਆ ਗਏ ਨੇ ਉਹਦੇ ਹੱਕ ਦੇ ਵਿੱਚ। ਜਿਸ ਤਰ੍ਹਾਂ ਹਿੰਦੂ ਆ ਜਾਗਰਤ ਹੋਇਆ, ਸਿੱਖਾਂ ਨੂੰ ਜਾਗਣ ਦੀ ਲੋੜ ਹੈ। ਪਰ ਸਿੱਖਾਂ ਨੂੰ, ਪੰਜਾਬ ਦਾ ਜਿਹੜਾ ਸਿੱਖ ਹੈ, ਜਿਹੜਾ ਬਾਹਰਲਾ ਸਿੱਖ ਹੈ, ਉਹ ਐਸਸੀ ਵਾਲੇ ਜੇ ਜ਼ਾਤ ਪਾਤ ਨਹੀਂ ਹੈਗੀ ਤੇ ਪੰਜਾਬ ਦੇ ਪਾਦਰੀਆਂ ਨੂੰ ਸ਼ੂਦਰਾਂ ਨੂੰ ਕਿਉਂ ਟਰੀਟ ਕਰਦਾ ਸਾਊਥ?
ਬਾਬਾ ਜੀ, ਸਰਕਾਰ ਤੋਂ ਤੁਸੀਂ ਮੰਗ ਕਰ ਲਈ ਕਿ ਜੇਕਰ ਸਰਕਾਰ ਤੁਹਾਡੀ ਮੰਗ ਨਹੀਂ ਪੂਰੀ ਕਰਦੀ ਕਿ ਹਾਈ ਕੋਰਟ ਦਾ ਦਰਵਾਜ਼ਾ ਖੜਕਾਓਗੇ ਕੋਈ?
ਜਿੰਨੇ ਅਸੀਂ ਆਲਰੇਡੀ ਖੜਕਾਇਆ ਹੋਇਆ ਹੈ। ਹੁਣ ਪਟੀਸ਼ਨਾਂ ਪੈਣਗੀਆਂ ਤੇ ਅਸੀਂ ਤਕਰੀਬਨ ਜਿੰਨੇ ਵੀ ਜ਼ਿਲ੍ਹਿਆਂ ਦੇ ਡੀਸੀ ਨੇ, ਜਿੰਨੇ ਵੀ ਡੀਐਮ ਨੇ, ਤਕਰੀਬਨ ਸਾਡੀ ਹੁਣ ਕੋਸ਼ਿਸ਼ ਇਹ ਹੈ ਵੀ ਉਹ ਜਿਹੜੇ ਪਰਚੇ ਨੇ ਉਹਨਾਂ ਨੂੰ ਲਗਾਤਾਰ ਭੇਜੀ ਜਾਈ ਜਦ ਤੱਕ ਕਿ ਇਹਨਾਂ ਦੇ ਨਾਸਾਂ ਤੱਕ ਦਮ ਨਹੀਂ ਹੁੰਦਾ। ਸੈਂਟਰ ਤੱਕ ਵੀ ਜਾਵਾਂਗੇ ਅਸੀਂ, ਕਿਉਂਕਿ ਪੰਜਾਬ ਗਵਰਨਮੈਂਟ ਨੇ ਕੁਛ ਨਹੀਂ, ਸੈਂਟਰ ਹੀ ਕੋਈ ਐਸਾ ਕਾਨੂੰਨ ਪਾਸ ਕਰ ਦੇ, ਅੱਗੇ ਵੀ ਕੀਤਾ ਹੀ ਹੈ।
ਇਸ ਮੁਹਿੰਮ 'ਚ ਕਿੰਨਾ ਕੁ
ਸਮਰਥਨ ਤੁਸੀਂ ਇਹ ਦੇਖ ਲਓ ਇੰਨਾ ਹੈ ਕਿ ਇਹ ਜਿੰਨੇ ਵੀ ਕੱਲ ਦਾਅਵੇ ਕਰਦੇ ਸੀ, ਅੱਜ ਸਾਰੇ ਚੁੱਪ ਚਪੀਤੇ ਕੰਮ ਕਰਦੇ ਵੇ ਚੋਰੀ ਵਾਲੇ। ਕਿ ਹੁਣ ਤੁਸੀਂ ਉਹ ਵੀਡੀਓ ਦੇਖ ਰਹੇ ਹੋ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਕਰੂਸੇਡ ਕਾਲ ਕੀਤਾ ਸੀ ਪਿਛਲੇ ਸਾਲ, ਕਿ ਅੱਜ ਉਹ ਕੀਤਾ ਕੰਮ ਇਹਨਾਂ ਨੇ ਬਟਾਲੇ ਕੀਤਾ, ਭਾਵੇਂ 10 ਲੱਖ ਬੰਦਾ ਇਕੱਠਾ ਕਰ ਲਿਆ। ਭੀੜ ਦੀ ਨਹੀਂ ਗੱਲ ਹੁੰਦੀ, ਪਰ ਗੱਲ ਹੈ ਕਿ ਉਸ ਜ਼ੋਰ ਨਾਲ ਇਹ ਲੋਕ ਆ ਸਕੇ ਨੇ। ਸੋ ਇਹਨਾਂ ਦੇ ਆਪਣਾ ਪ੍ਰਭਾਵ ਹੈਗਾ, ਭਾਵੇਂ ਕੋਈ ਨਾਲ ਹੋਵੇ ਭਾਵੇਂ ਕੋਈ ਨਾ ਹੋਵੇ, ਮੀਡੀਆ ਦਾ ਜਿਹੜਾ ਜ਼ੋਰ ਹੈ ਨਾ, ਇਹ ਤੋਂ ਵੱਡੀ ਤਾਕਤ ਕੋਈ ਨਹੀਂ ਹੈਗੀ। ਪਿਛਲੇ ਸਾਲ
ਲਾਓ ਇੱਥੇ ਪੰਜਾਬ ਦੇ ਵਿੱਚ ਆ ਜਾਂਦਾ ਤਾਂ ਠੱਲ ਪਏਗੀ?
ਮੈਂ ਕਿਹਾ ਜੀ 110% ਪਏਗੀ, ਇਹਨਾਂ ਨੂੰ ਜੇਲ੍ਹਾਂ ਹੋਣਗੀਆਂ, ਕਿਉਂਕਿ ਸਾਰੇ ਇਲੀਗਲ 2500 ਇਹ 100 100 ਬੰਦਾ ਲੈ ਕੇ, 25 25 ਬੰਦੇ ਲੈ ਕੇ ਚਰਚ ਬਣ। ਇਹਨਾਂ ਨੇ ਕੀ ਕੀਤਾ ਨਾ, ਇਹਨਾਂ ਨੇ ਪਿਰਾਮਿਡ ਸਕੀਮ ਸ਼ੁਰੂ ਕੀਤੀ ਹੈ। ਵੱਡੀ ਚਰਚ ਹੈ, ਥੱਲੇ 25 25 ਬੰਦੇ ਲੈ ਕੇ ਨਿੱਕੇ ਨਿੱਕੇ ਚਰਚਾਂ ਬਣਾ ਕੇ ਉਹ ਜੋੜ ਤੇ ਉਹਦੇ ਨਾਲ ਰਹੇ ਨਾ ਸਾਰੇ ਜਣੇ। ਡੇਰਾ ਵਾ ਟਾਈਪ ਜਿਹੜਾ ਚੱਲਦਾ ਪਿਆ।
ਹੁਣ ਲਾਸਟ ਸਵਾਲ ਹੈ ਮੇਰਾ, ਕੀ ਸੰਗਤ ਨੂੰ ਕੀ ਸਿੱਖ ਸੰਗਤ ਨੂੰ ਕੀ ਅਪੀਲ ਕਰਨਾ ਹੈ?
ਨਹੀਂ, ਜਥੇਬੰਦੀਆਂ ਨੂੰ ਕੋਈ ਅਪੀਲ ਨਹੀਂ ਹੈ, ਸਿਰਫ ਸਿੱਖ ਸੰਗਤ ਲੋਕਾਂ ਨੂੰ ਅਪੀਲ ਹੈ ਬਈ ਕਿਸੇ ਵੀ ਭਰਮ ਭੁਲੇਖੇ 'ਚ ਨਾ ਪਾਓ। ਜੋ ਸਾਡੇ ਕੋਲ ਸੰਸਾਰ 'ਚ ਕਿਸੇ ਕੋਲ ਨਹੀਂ ਹੈ, ਤੇ ਜਿਹਨੂੰ ਤੁਸੀਂ ਮੰਨਦੇ ਹੋ ਉਹਨਾਂ ਨੂੰ ਤੇ ਕ੍ਰਿਸਚੀਅਨਿਟੀ ਨਹੀਂ ਮੰਨਦੀ। ਪਿੱਛੋਂ ਤੁਸੀਂ ਇੱਥੇ ਵੀ ਨਰਕ ਭੋਗਦੇ ਪਏ ਹੋ, ਤੁਸੀਂ ਅਗਾਂਹ ਵੀ ਨਰਕ ਹੀ ਹੈ, ਤੁਹਾਡੇ ਵਾਸਤੇ ਉੱਥੇ ਕੁਝ ਨਹੀਂ ਹੈਗਾ, ਕਿਉਂਕਿ ਇੱਥੇ ਤੁਸੀਂ ਆਪਣੀ ਆਇਡੈਂਟੀਟੀ ਲੁਕਾਉਂਦੇ ਹੋ। ਜਦ ਪੁੱਛਦੇ ਮਰਦਮ ਤੁਸੀਂ ਕੌਣ ਹੋ, ਮੈਂ ਜੀ ਹਿੰਦੂ ਹਾਂ ਜੀ, ਮੈਂ ਜੀ ਸਿੱਖ ਹਾਂ ਜੀ, ਮੈਂ ਐਸੀ ਐਸੀ ਹਾਂ। ਤੇ ਅਕੋਰਡਿੰਗ ਟੂ ਬਾਈਬਲ, ਜਦ ਮੈਂ ਲਾਸਟ 'ਚ ਆਖਿਆ ਸੀਗਾ, ਜੇ ਤੂੰ ਇਸ ਸੰਸਾਰ 'ਚ ਮੇਰੇ ਤੋਂ ਮੁਨਕਰ ਹੋਏਗਾ, ਮੈਂ ਉਸ ਸੰਸਾਰ 'ਚ ਆਪਣੇ ਪਿਤਾ ਤੋਂ ਤੇਰੇ ਤੋਂ ਮੁਨਕਰ ਹੋਵਾਂਗਾ। ਤੇ ਜੇ ਜੀਸਸ ਕਿਤੇ ਹੈ ਵੀ ਹੈ, ਤੇ ਮੰਨੋ ਵੀ ਹੈ ਜੀਸਸ ਕਿਤੇ, ਕੋਈ ਹੈ ਹੋਇਆ ਵੀ ਕਿਤੇ, ਤੇ ਜੇ ਉਹ ਵਾਕਈ ਡੇ ਆਫ ਜੱਜਮੈਂਟ ਆ ਗਿਆ, ਤੁਸੀਂ ਨਰਕਾਂ ਵਿੱਚ ਜਾਣ ਵਾਲੇ ਸਾਰੇ, ਤੁਸੀਂ ਤੇ ਅੱਗ ਸੜੋਗੇ। ਸੋ ਜਿਸ ਧਰਮ ਨੇ, ਜਿਸ ਖੂਨ ਨੇ ਆਪਣੇ ਬੱਚੇ ਨੀਹਾਂ 'ਚ ਚਿਣਵਾ ਤੇ, ਆਪਣੇ ਬੱਚਿਆਂ ਦੇ ਟੋਟੇ ਗੋਦੀਆਂ 'ਚ ਪਵਾ ਲਏ, ਉਹਨਾਂ ਦੀਆਂ ਨਾੜਾਂ ਕਟਵਾ ਕੇ ਆਪਣੇ ਗਲਾਂ 'ਚ ਪਵਾ ਲਈਆਂ, ਮੂੰਹ ਤੇ ਖੂਨ ਲਵਾ ਲਿਆ ਉਹਨਾਂ ਮਾਤਾਵਾਂ ਨੇ, ਉਹ ਅੱਜ ਛੋਟੀ ਜਿਹੀ ਤਕਲੀਫ ਕਰਕੇ ਧਰਮ ਛੱਡਦੇ ਪਏ ਨੇ। ਸੋ ਆਪਣੇ ਘਰ ਵਾਪਸੀ ਕਰੀਏ। ਪੂਰੇ ਭਾਰਤ ਵਿੱਚ ਘਰ ਵਾਪਸੀ ਮੁਹਿੰਮ ਚੱਲਦੀ ਪਈ ਹੈ, ਸਾਰੇ ਘਰ ਵਾਪਸ, ਸਾਰੇ ਪੀਲੀਭੀਤ ਵਿੱਚ ਹਿੰਦੂ ਸੰਗਠਨ ਨੇ, ਵਿਸ਼ਵ ਹਿੰਦੂ ਸੰਗਠਨ ਨੇ 500 ਬੰਦਾ ਵਾਪਸ ਲਿਆਂਦਾ ਹੈ, ਤੇ ਸਿੱਖ ਸੰਗਠਨ ਕਿੱਥੇ ਨੇ? ਸੋ
ਤੁਸੀਂ ਕਿੰਨੇ ਹੁਣ ਤੋਂ ਲੈ ਕੇ ਵਾਪਸ?
ਹਾਂਜੀ, ਅਜੇ ਅਸੀਂ ਕਿਸੇ ਕੋਲ ਗਏ ਨਹੀਂ, ਅਸੀਂ ਕਾਨੂੰਨੀ ਕਾਰਵਾਈ ਫਸੇ ਹੋਏ ਹਾਂ।
ਕਿੰਨੇ ਕੁ ਪਰਿਵਾਰ ਤੋਂ ਵਾਪਸ?
ਅਜੇ ਤਾਂ ਅਸੀਂ ਸਿਰਫ ਪਟੀਸ਼ਨਾਂ ਪਾ ਰਹੇ ਹਾਂ। ਜਦੋਂ ਇੱਕ ਪੂਰਾ ਮਾਹੌਲ ਬਣ ਜਾਏਗਾ, ਫਿਰ ਇੱਕ ਯਾਤਰਾ ਨਿਕਲੇਗੀ। ਹੁਣ ਜੇ ਅਸੀਂ ਸਿਰਫ ਘਰ ਵਾਪਸੀ ਲਿਆਉਣ ਲੱਗ ਪਏ, ਇਹਦੇ 'ਚ ਕਿੰਨੇ ਬੰਦੇ ਲਿਆਵਾਂਗੇ ਇਕੱਲੇ ਅਸੀਂ? 100, 50, 200 ਲਿਆਵਾਂਗੇ। ਜੇ ਕਾਨੂੰਨ ਪਾਸ ਕਰਵਾ ਜਾਂਦੇ ਹਾਂ, ਫਿਰ ਸਾਰੇ ਵਾਪਸ ਆਉਣਗੇ, ਕਿਉਂਕਿ ਸਾਰੇ ਫਸੇ ਹੋਏ ਨੇ।
ਠੀਕ ਹੈ।